इत्र से कपड़ों का महकना कोई बड़ी बात नहीं, इत्र से कपड़ों का महकना कोई बड़ी बात नहीं, मज़ा तो तब है जब आपके किरदार से खुशबू आए। ਜੀ ਹਾਂ ਦੋਸਤੋ, ਕਿਰਦਾਰ ਹਮੇਸ਼ਾ ਹੀ ਆਪਣੇ ਆਪ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਹੈਗਾ, ਕਿਉਂਕਿ ਜਦੋਂ ਵੀ ਅਸੀਂ ਕਿਸੇ ਪਰਸਨੈਲਿਟੀ ਨੂੰ ਮਿਲਦੇ ਹਾਂ ਜਾਂ ਕਿਸੇ ਵੀ ਇਨਸਾਨ ਨੂੰ ਮਿਲਦੇ ਹਾਂ, ਤਾਂ ਸਾਡੇ ਦਿਲ ਦੇ ਉੱਪਰ ਜਿਹੜੀ ਛਾਪ ਛੱਡ ਕੇ ਜਾਂਦਾ ਹੈ ਜਾਂ ਸਾਡੇ ਜ਼ਿਹਨ ਦੇ ਵਿੱਚ ਜਿਹੜੀ ਤਸਵੀਰ ਝਲਕਦੀ ਹੈ, ਉਹ ਉਸ ਇਨਸਾਨ ਦੀ ਕਰੈਕਟਰ ਦੀ ਹੀ ਹੁੰਦੀ ਹੈ। ਤੇ ਪੰਜਾਬਣ ਦੇ ਇਸ ਪੇਜ ਦੇ ਉੱਪਰ ਤੁਹਾਨੂੰ ਇੱਕ ਇਹੋ ਜਿਹੀ ਪਰਸਨੈਲਿਟੀ ਦੇ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਕਰੈਕਟਰ ਦੀ ਅਗ- ਜਿਨ੍ਹਾਂ ਦੇ ਕਿਰਦਾਰ ਦੀ ਜਿਹੜੀ ਖੁਸ਼ਬੂ ਹੈਗੀ ਹੈ, ਉਹ ਵਾਕਿਆ ਹੀ ਸਾਨੂੰ ਹਰ ਜਗ੍ਹਾ ਤੇ ਮਹਿਸੂਸ ਵੀ ਹੁੰਦੀ ਹੈਗੀ ਹੈ। ਤੇ ਉਹਨਾਂ ਦੇ ਵਿੱਚ ਜੇ ਮੈਂ ਕਹਾਂ ਕਿ ਪੋਜ਼ਿਟਿਵਿਟੀ ਦੀ ਐਨਰਜੀ ਲੈਵਲ ਇੰਨਾ ਕੁ ਜ਼ਿਆਦਾ ਹੈਗਾ ਕਿ ਉਹ ਜਿੱਥੇ ਵੀ ਜਾਂਦੇ ਹੈਗੇ ਆ, ਆਪਣਾ ਪੋਜ਼ਿਟਿਵ ਐਟੀਟਿਊਡ ਹਮੇਸ਼ਾ ਹੀ ਦੂਸਰੇ ਦੇ ਉੱਪਰ ਛੱਡ ਕੇ ਜ਼ਰੂਰ ਆਉਂਦੇ ਹੈਗੇ ਆ। ਤਾਂ ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ silver oaks school Sushant city to ਦੇ ਪ੍ਰਿੰਸੀਪਲ ਨੀਤੂ ਅਰੋੜਾ ਜੀ ਨਾਲ। ਸਵਾਗਤ ਕਰਦੇ ਹਾਂ ਉਹਨਾਂ ਦਾ। ਜੀ ਮੈਮ, ਸਵਾਗਤ ਹੈ ਤੁਹਾਡਾ।
Thank you.
ਜਿੰਨੀ ਜਿੰਨਾ ਵੀ ਅਸੀਂ ਤੁਹਾਨੂੰ ਜਾਣਦੇ ਹੈਗੇ ਆ, ਜਿੰਨਾ ਵੀ ਅਸੀਂ ਤੁਹਾਨੂੰ ਮਿਲਦੇ ਆ ਜਾਂ ਜੋ ਤੁਹਾਨੂੰ ਦੇਖਦੇ ਆ, ਤੁਹਾਡੇ ਲਿੰਕ ਦੇ ਵਿੱਚ ਹੈਗੇ ਆ, ਉਹਨਾਂ ਨੂੰ ਇਹ ਚੀਜ਼ ਬਾਖੂਬੀ ਪਤਾ ਹੈਗੀ ਹੈ ਕਿ ਤੁਹਾਡੀ ਜਿਹੜੀ ਚਿਹਰੇ ਦੀ ਸਮਾਈਲ ਹੈਗੀ ਹੈ ਜਾਂ ਤੁਹਾਡਾ ਜਿਹੜਾ ਪੋਜ਼ਿਟਿਵ ਐਟੀਟਿਊਡ ਹੈਗਾ, ਉਹ ਵਾਕਈ ਸਾਡੇ ਸਾਰਿਆਂ ਦੇ ਦਿਲਾਂ ਦੇ ਉੱਪਰ ਰਾਜ ਕਰਦਾ ਹੈਗਾ। ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਨੀਤੂ ਅਰੋੜਾ ਜੀ ਦਾ ਜਿਹੜਾ ਬਚਪਨ ਸੀਗਾ ਜਾਂ ਜਿਹੜਾ ਸ਼ੁਰੂਆਤੀ ਸਫ਼ਰ ਦੀ ਜਿਹੜੀ ਸ਼ੁਰੂਆਤ ਸੀਗੀ ਪੜ੍ਹਾਈ ਲਿਖਾਈ ਦੀ, ਉਹ ਕਿੱਥੋਂ ਹੋਈ, ਜਿਨ੍ਹਾਂ ਨੇ ਕਿ ਤੁਹਾਨੂੰ ਇੰਨੇ ਸੋਹਣੇ ਗੁਣਾਂ ਦੇ ਨਾਲ ਜਿਹੜਾ ਹੈਗਾ ਨਿਵਾਜਿਆ ਹੋਇਆ?
ਅਹ ਮੈਂ ਸਿਰਸਾ ਦੀ ਰਹਿਣ ਵਾਲੀ ਹਾਂ, ਹਰਿਆਣਾ। ਅਹ ਅਸੀਂ ਚਾਰ ਭੈਣ ਭਰਾ ਫੈਮਿਲੀ ਦੇ ਵਿੱਚ। I belong to a middle class family ਤੇ ਬਚਪਨ ਤੋਂ ਇੱਕ ਚੀਜ਼ ਜਿਹੜੀ ਮੈਂ ਆਪਣੇ ਆਪ 'ਚ ਫੀਲ ਕਰਦੀ ਸੀਗੀ, see, I am third in number in family, ਤਾਂ ਮੇਰੇ ਪੇਰੈਂਟਸ ਦੀ ਵਿਸ਼, ਕਿਉਂਕਿ ਅੱਜ ਤੋਂ ਮੈਂ ਅਠਤਾਲੀ ਸਾਲ ਪਹਿਲੇ ਦੀ ਗੱਲ ਕਰ ਰਹੀ ਹਾਂ, ਉਸ ਟਾਈਮ ਸਿਨੈਰੀਓ ਇਸ ਤਰ੍ਹਾਂ ਦਾ ਸੀ ਕਿ ਪ੍ਰੈਫਰੈਂਸ ਬॉयਜ਼ ਨੂੰ ਜਿਵੇਂ ਦਿੱਤੀ ਜਾਂਦੀ ਸੀਗੀ।
ਜੀ।
ਤਾਂ ਮੇਰੇ ਤੋਂ ਵੱਡੇ ਆਲਰੇਡੀ ਇੱਕ ਮੇਰੇ ਬ੍ਰਦਰ ਸਿਸਟਰ ਸੀਗੇ ਤੇ ਜਦੋਂ ਮੈਂ ਹੋਈ ਤਾਂ ਮਤਲਬ ਪੇਰੈਂਟਸ ਦੀ ਇੱਛਾ ਸੀ, ਮੇਰੇ ਗ੍ਰੈਂਡ ਪੇਰੈਂਟਸ ਦੀ ਇੱਛਾ ਸੀ ਕਿ ਬੇਟੇ ਦੀ ਜੋੜੀ ਹੋਣੀ ਚਾਹੀਦੀ ਹੈ, ਯੂਜੂਅਲੀ ਫੈਮਿਲੀਜ਼ ਵਿੱਚ ਜਿਵੇਂ ਹੁੰਦਾ ਹੈ, ਤੇ ਹੋ ਗਈ ਮੈਂ। ਅਹ, ਤੇ ਬਾਈ ਚਾਂਸ ਮਤਲਬ ਮੇਰੇ ਪੇਰੈਂਟਸ ਨੇ ਮੈਨੂੰ ਇਹ ਗੱਲ ਦੱਸ ਵੀ ਦਿੱਤੀ, ਤਾਂ ਉਹ ਗੱਲ ਕਿਤੇ ਨਾ ਕਿਤੇ ਟੱਚ ਕੀਤੀ ਕਿ ਵਾਈ ਅ ਬॉय ਨਾ, ਕਿ ਕੁੜੀਆਂ ਕਿਸੇ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ।
ਹੂੰ ਯੈਸ
ਤੇ I wanted to prove that since my childhood ਕਿ ਬਚਪਨ ਤੋਂ ਹੀ ਆ ਸੀਗਾ ਵੀ ਮੇਰੇ ਪੇਰੈਂਟਸ ਨੂੰ ਇਹ ਗੱਲ, ਪੇਰੈਂਟਸ ਨੂੰ ਕੀ, ਆਪਣੀ ਜਿੰਨੀ ਮੈਂਟੈਲਿਟੀ ਜਿਹੜੀ ਸੁਸਾਇਟੀ ਹੈ, ਉਹਨਾਂ ਸਭ ਨੂੰ ਇਹ ਕਿਤੇ ਰਿਅਲਾਈਜ਼ ਕਰਾਉਣਾ ਸੀਗਾ ਵੀ ਕੁੜੀਆਂ ਕਿਸੇ ਵੀ ਮਾਮਲੇ 'ਚ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ ਹੈਗੀਆਂ।
okay ਜੀ।
ਤਾਂ ਉਸ ਕਰਕੇ ਬਚਪਨ ਤੋਂ ਹੀ, maybe one of the reason ਕਿ ਉਹਨਾਂ ਦੀ ਇੱਛਾ ਸੀ ਸ਼ਾਇਦ, ਉਹ ਮੇਲ ਕੈਰੈਕਟਰਿਸਟਿਕਸ ਸੀਗੇ। I was very bold since beginning only. ਕਿਸੇ ਤੋਂ ਡਰਨਾ ਨਹੀਂ, ਕਿਸੇ ਤੋਂ ਝਿਜਕਣਾ ਨਹੀਂ। ਈਵਨ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਮੇਰੀ ਫਰੈਂਡਸ ਆ ਕੇ ਮੈਨੂੰ ਕਹਿੰਦੀਆਂ ਹੁੰਦੀਆਂ ਸੀ ਵੀ ਕੋਈ ਲੜਕਾ ਤੰਗ ਕਰ ਰਿਹਾ ਹੈ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਤਾਂ ਮੈਂ ਉਹਨਾਂ ਦੇ ਨਾਲ ਹੁੰਦੀ ਸੀ ਹਮੇਸ਼ਾ ਖੜੀ ਹੋਈ। ਤੇ ਕਿਸੇ ਨੂੰ ਧਮਕਾਣਾ ਹੈ, <laughs> ਕਿਸੇ ਨੂੰ ਡਰਾਉਣਾ ਹੈ, ਤਾਂ I used to be there. ਤਾਂ ਉਸ ਚੀਜ਼ ਨੇ ਇੱਕ ਮੈਂਟਲ ਮੇਕਅਪ ਇਸ ਤਰ੍ਹਾਂ ਦਾ ਕੀਤਾ ਸੀ ਕਿ ਆਪਣੇ ਪੈਰਾਂ ਤੇ ਖੜਾ ਹੋਣਾ ਹੈ ਤੇ ਪੇਰੈਂਟਸ ਨੂੰ ਕਿਸੇ ਵੀ ਤਰ੍ਹਾਂ ਇਸ ਗੱਲ ਦਾ ਅਫਸੋਸ ਨਾ ਹੋਵੇ ਕਿ ਬੇਟੀ ਹੋਈ ਹੈ। ਇੱਕ ਬੇਟਾ ਬਣ ਕੇ ਦਿਖਾਣਾ ਹੈ ਕਿ ਬੇਟਾ ਜੋ ਕਰ ਸਕਦਾ ਹੈ, ਉਹ ਬੇਟੀ ਵੀ ਕਰ ਸਕਦੀ ਹੈ।
ਜੀ, ਤਾਂ ਨੀਤੂ ਅਰੋੜਾ ਨੇ ਫਿਰ ਇਹ ਕਿਵੇਂ ਕੀਤਾ? ਅਗਰ ਐਜੂਕੇਸ਼ਨ ਦੇ ਪੱਖ ਦੀ ਗੱਲ ਕਰਾਂ, ਅਗਰ ਮੈਂ ਕਾਲਜ ਟਾਈਮ ਦੀ ਗੱਲ ਕਰਾਂ, ਤੁਹਾਡੀ ਪੜ੍ਹਾਈ ਲਿਖਾਈ ਦਾ ਜਿਹੜਾ ਦੌਰ ਸੀ ਜਾਂ ਪੜ੍ਹਾਈ ਲਿਖਾਈ ਦਾ ਜਿਹੜਾ ਸਫ਼ਰ ਸੀਗਾ, ਫਿਰ ਉਹ ਕਿੱਦਾਂ ਦਾ ਸੀ?
ਮੇਰਾ ਪੜ੍ਹਾਈ ਲਿਖਾਈ ਦਾ ਸਫ਼ਰ, I was never a topper ਨਾ, ਮੈਨੂੰ ਇਹ ਐਡਮਿਟ ਕਰਨ ਦੇ ਵਿੱਚ ਵੀ ਕੋਈ ਅਫਸੋਸ ਨਹੀਂ ਹੈ, ਪਰ I was a very sharp observer. ਮੈਂ ਹਰ curricular activity, extra curricular activity ਹੁੰਦੀ ਹੈ, ਚਾਹੇ ਤੁਸੀਂ ਡਾਂਸ ਲਓ, ਮਿਊਜ਼ਿਕ ਲਓ, ਸਪੋਰਟਸ ਲਓ, ਕੋਈ ਵੀ ਐਕਟੀਵਿਟੀ ਇਸ ਤਰ੍ਹਾਂ ਦੀ ਨਹੀਂ ਹੁੰਦੀ ਸੀ ਮੇਰੇ ਸਕੂਲ ਜਾਂ ਕਾਲਜ ਜਿੱਥੇ Neetu Arora is not present.
Okay.
ਤਾਂ ਉਸ ਚੀਜ਼ ਨੇ ਇੱਕ ਕੌਨਫੀਡੈਂਸ ਬਿਲਡ ਅਪ ਕੀਤਾ, ਸਕਿੱਲਸ ਬਿਲਡ ਅਪ ਕੀਤੇ। I was good in studies, but good, not very good.
ਜੀ
But ਉਹ ਜੋ ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ ਹੈ, ਸਿੱਖਿਆ ਹੈ, ਅਗਰ ਤੁਸੀਂ ਰਿਸਰਚ ਵੀ ਕਰੋਗੇ ਤਾਂ ਇੱਕ ਸਟੈਨਫੋਰਡ ਯੂਨੀਵਰਸਿਟੀ ਦੀ ਰਿਸਰਚ ਹੈ ਕਿ ਜਿਹੜੇ ਆਪਣੇ ਡੋਮੇਨ ਸਕਿੱਲਸ ਨੇ, ਆਪਾਂ ਪ੍ਰੋਫੈਸ਼ਨਲ ਲਾਈਫ 'ਚ ਗੱਲ ਕਰੀਏ ਤਾਂ ਵੀਹ ਤੋਂ ਤੀਹ ਪਰਸੈਂਟ ਆਪਾਂ ਨੂੰ ਹੈਲਪ ਕਰਦੇ ਹੈ, ਜਿਹੜੇ ਆਪਣੇ ਸੌਫਟ ਸਕਿੱਲਸ ਹੈ, ਅੱਸੀ ਪਰਸੈਂਟ ਆਪਣੀ ਸਕਸੈਸ ਦੇ ਵਿੱਚ ਉਹ ਕੰਮ ਕਰਦੇ ਹੈ।
ਜੀ।
ਤੇ I'm blessed with those soft skills due to these extra curricular activities.
Okay, ਤਾਂ ਉਸ ਸਮੇਂ ਦੇ ਅਗਰ ਸ਼ੌਂਕ ਦੀ ਮੈਂ ਗੱਲ ਕਰਾਂ ਕਿ ਜਦੋਂ ਕਾਲਜ ਲਾਈਫ ਦੇ ਵਿੱਚ ਸੀ, ਇਹ ਤਾਂ ਤੁਸੀਂ ਦੱਸਿਆ ਕਿ ਤੁਸੀਂ ਬਹੁਤ ਬੋਲਡ ਸੀਗੇ, ਹੈ ਨਾ, ਤੁਸੀਂ ਹਰ ਇੱਕ ਥਾਂ ਤੇ ਪ੍ਰੈਜ਼ੈਂਟ ਰਹਿੰਦੇ ਸੀਗੇ, ਤਾਂ ਉਸ ਟਾਈਮ ਦੀ ਸ਼ੌਂਕ ਦੀ ਗੱਲ ਕਰਾਂ, ਹੌਬੀ ਦੀ ਗੱਲ ਕਰਾਂ, ਤਾਂ ਕਿੱਦਾਂ ਦੀ ਹੌਬੀ ਉਸ ਸਮੇਂ ਦੇ ਉੱਪਰ ਸੀਗੀਆਂ, ਕਾਲਜ ਦੇ ਵਿੱਚ ਕੀ ਕੁਝ ਕਰਦੇ ਸੀਗੇ? ਕਿਉਂਕਿ ਬੋਲਡਨੈਸ ਤੋਂ ਸੁਣਨ ਵਾਲਿਆਂ ਨੂੰ ਐਂ ਲੱਗ ਰਿਹਾ ਹੋਊਗਾ ਵੀ ਪਤਾ ਤਾਂ ਲੱਗੇ ਆਖਿਰ ਮੈਡਮ ਕੀ ਕਰਦੇ ਸੀ।
ਮੇਰਾ ਮੇਨ ਐਥਲੈਟਿਕਸ ਦੇ ਵਿੱਚ ਆਈ ਵਾਸ ਵੈਰੀ ਗੁੱਡ.
ਓਕੇ।
ਮੈਨੂੰ ਸਕੂਲ ਚ ਪੀਟੀ ਊਸ਼ਾ ਤੋਂ ਨਾਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀਗਾ।
ਜੀ।
ਤੇ ਸਪੋਰਟਸ ਤੋਂ ਇਲਾਵਾ ਮਿਊਜ਼ਿਕ, ਡਾਂਸ ਤੇ ਇੱਕ ਮੇਰਾ ਬੋਲਣ ਵਾਲਾ ਜਿਹੜਾ ਏਰੀਆ ਸੀ, ਲਾਈਕ ਸਟੇਜ ਤੇ ਬੋਲਣ ਵਾਲਾ ਥੋੜਾ ਜਿਹਾ ਘੱਟ ਸੀ। Dance, music I used to do. ਮੈਨੂੰ ਯਾਦ ਹੈ, ਆਪਣੇ ਕਲਾਸ ਛੇ ਦੇ ਵਿੱਚ ਇੱਕ ਸਪੀਚ ਕੰਪੀਟੀਸ਼ਨ ਸੀਗਾ ਤੇ ਮੇਰੇ ਟੀਚਰ ਨੇ ਮੈਨੂੰ ਇੱਕ ਟੌਪਿਕ ਦਿੱਤਾ ਸੀ, ਖੂਨਦਾਨ।
ਜੀ।
ਮੈਂ ਆਪਣੇ ਪੂਰੇ ਹਾਊਸ ਦੇ ਅੱਗੇ ਉਹ ਬੋਲਣਾ ਸ਼ੁਰੂ ਕੀਤਾ ਤੇ ਪਹਿਲਾ ਪੈਰਾਗ੍ਰਾਫ ਪੜਨ ਤੋਂ ਬਾਅਦ ਮੈਨੂੰ ਚੱਕਰ ਆ ਗਏ ਤੇ ਮੈਂ ਗਿਰ ਗਈ। ਆਈ ਵਾਸ ਫੇਂਟ. ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਆਹ ਏਰੀਆ ਹੈ, I think I need to work on this.
Okay.
ਫਿਰ ਮੈਂ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਮਤਲਬ ਜੋ ਕਮੀ ਦਿਖਦੀ ਸੀ ਕਿ ਆਪਣੇ ਆਪ 'ਚ ਸਰ ਹਰ ਕਿਸੇ 'ਚ ਹੁੰਦੀ ਹੈ, ਪਰ ਉਹਦੇ ਤੇ ਕੰਮ ਕਰਕੇ ਆਪਾਂ ਉਸ ਕਮੀ ਨੂੰ ਦੂਰ ਕਰ ਸਕਦੇ ਹਾਂ।
ਜੀ।
ਇੱਕ ਸਕਿੱਲ ਐਸੀ ਚੀਜ਼ ਹੈ ਜਿਹਨੂੰ ਆਪਾਂ ਸਿੱਖ ਸਕਦੇ ਹਾਂ। ਤਾਂ ਮੈਨੂੰ ਲੱਗਿਆ ਸੀ ਠੀਕ ਹੈ, ਬਾਕੀ ਚੀਜ਼ਾਂ ਤਾਂ ਮੈਂ ਕਰ ਰਹੀ ਹਾਂ, ਬਟ ਕਿਤੇ ਆਹ ਵਾਲਾ ਫੈਕਟਰ ਸ਼ਾਇਦ ਕੁਝ ਘੱਟ ਹੈ। So then I started taking up those things ਜਿਹਦੇ 'ਚ ਮੈਨੂੰ ਬੋਲਣ ਦਾ ਮੌਕਾ ਮਿਲਦਾ ਸੀ ਤੇ that helped me a lot.
Okay, ਤਾਂ ਪੀਟੀ ਊਸ਼ਾ ਯਾਨੀ ਕਿ ਤੁਸੀਂ ਕਿਹਾ ਵੀ ਤੁਸੀਂ ਐਥਲੈਟਿਕਸ ਉਸ ਦੇ ਵਿੱਚ ਜਾਣਾ ਚਾਹੁੰਦੇ ਸੀਗੇ, ਬਟ ਉਸ ਚੀਜ਼ ਨੂੰ ਕੰਟੀਨਿਊ ਨਹੀਂ ਕੀਤਾ, ਕਿਉਂਕਿ ਅੱਜ ਅਸੀਂ ਤੁਹਾਨੂੰ ਮਿਲਦੇ ਹਾਂ ਐਜ਼ ਏ ਪ੍ਰਿੰਸੀਪਲ ਤੁਸੀਂ ਜੌਬ ਕਰ ਰਹੇ ਹੈਗੇ ਹੋ, ਤਾਂ ਉਸ ਚੀਜ਼ ਨੂੰ ਕੰਟੀਨਿਊ ਕਿਉਂ ਨਹੀਂ ਕੀਤਾ ਫਿਰ ਉਸ ਸਟਰੀਮ ਵੱਲ? ਕਿਉਂਕਿ ਜਦੋਂ ਤੁਸੀਂ ਕਿਹਾ ਵੀ ਤੁਹਾਡੇ ਮਨ ਦੇ ਅੰਦਰ ਹਨਾ ਇੱਕ ਇੱਛਾ ਵੀ ਸੀਗੀ ਤੇ ਉਸ ਚੀਜ਼ ਦੇ ਉੱਪਰ ਤੁਸੀਂ ਕੰਮ ਵੀ ਕਰ ਰਹੇ ਸੀਗੇ, ਤਾਂ ਫਿਰ ਕਿਉਂ ਉਸ ਸਟਰੀਮ ਨੂੰ ਕਿਉਂ ਛੱਡਿਆ, ਤਾਂ ਇਸ ਸਟਰੀਮ 'ਚ ਕਿਵੇਂ ਆਏ?
Actually, in the course of life ਬੜੀ ਵਾਰੀ ਹੁੰਦਾ ਆਪਾਂ ਕੁਝ ਚਾਹੁੰਦੇ ਹੁੰਨੇ ਆ ਤੇ ਉਹ ਆਪਾਂ ਨੂੰ ਚੇਂਜ ਕਰਨਾ ਪੈਂਦਾ, ਕੋਰਸ ਆਫ ਲਾਈਫ ਆਪਾਂ ਨੂੰ ਚੇਂਜ ਕਰਨਾ ਪੈਂਦਾ ਹੈ। ਜਿਵੇਂ ਮੈਂ ਦੱਸਿਆ ਕਿ ਸ਼ੁਰੂ ਤੋਂ ਹੀ ਦਿਲ ਦੇ ਵਿੱਚ ਇੱਕ ਇੱਛਾ ਸੀਗੀ ਵੀ ਹਾਂ, ਬੇਟਿਆਂ ਵਾਂਗੂ ਬਣ ਕੇ ਦਿਖਾਣਾ ਹੈ। ਮੇਰੇ ਫਾਦਰ ਜੌਬ ਕਰਦੇ ਸੀ ਤੇ ਜਦੋਂ ਮੈਂ ਉਹਨਾਂ ਨੂੰ ਦੇਖਦੀ ਸੀ, ਇੱਕ ਹਰ ਮੇਰੇ ਖਿਆਲ ਸਰਵਿਸਮੈਨ ਦਾ ਇੱਕ ਇਹ ਵੀਕ ਪੁਆਇੰਟ ਹੁੰਦਾ ਹੈ, towards the end of the month ਥੋੜਾ ਜਿਹਾ ਲਾਈਫ ਸਟਰਗਲਿੰਗ ਹੋ ਜਾਂਦੀ ਹੈ, ਪੂਰੇ ਮਹੀਨੇ ਦਾ ਬਜਟ ਬਣਿਆ ਹੁੰਦਾ ਹੈ।
ਜੀ, Yes of course.
ਤੇ being four kids in the family, ਚਾਰ ਬੱਚੇ ਸੀਗੇ, ਤੇ ਅੱਜਕੱਲ ਤੁਹਾਨੂੰ ਪਤਾ ਇੱਕ ਬੱਚੇ ਨੂੰ ਪਾਲਣਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਤਾਂ ਮੈਂ ਉਹਨਾਂ ਨੂੰ ਥੋੜਾ ਜਿਹਾ ਕਿਤੇ ਨਾ ਕਿਤੇ ਸਟਰਗਲ ਕਰਦਾ ਦੇਖਦੀ ਸੀ, ਤਾਂ ਉਹ ਚੀਜ਼ ਮੈਨੂੰ ਬੜੀ ਪਿੰਚ ਕਰਦੀ ਸੀ। ਹਾਲਾਂਕਿ ਉਹਨਾਂ ਨੇ ਕਦੇ ਵੀ ਸਾਨੂੰ ਕਿਸੇ ਚੀਜ਼ ਤੋਂ ਡਿਪਰਾਈਵ ਨਹੀਂ ਕੀਤਾ, ਬਟ ਕਿਤੇ ਨਾ ਕਿਤੇ ਰਹਿੰਦਾ ਸੀਗਾ ਵੀ ਮੈਂ ਇਹਨਾਂ ਨੂੰ ਸਪੋਰਟ ਕਰਨੀ ਹੈ। ਮੇਰੇ ਫਾਦਰ ਨੇ ਮੈਨੂੰ ਬਹੁਤ ਸਮਝਾਇਆ ਕਿ ਆਪਣੀ ਸਟੱਡੀਜ਼ ਰੈਗੂਲਰ ਕਰੋ, ਕਾਲਜ ਆਪਣਾ ਰੈਗੂਲਰ ਜਾਓ, ਆਪਣੀ ਪੜ੍ਹਾਈ ਅੱਛੇ ਤਰੀਕੇ ਨਾਲ ਕਰੋ। ਬਟ ਉਸ ਟਾਈਮ ਸ਼ਾਇਦ ਬਚਪਨ ਵਾਲਾ ਉਹ ਦਿਮਾਗ ਸੀ, ਉਨੀ ਸਮਝ ਨਹੀਂ ਸੀ।
ਹੂੰ
ਹਾਲਾਂਕਿ ਅੱਜ ਮੈਂ ਮੰਨਦੀ ਹਾਂ ਮੈਂ ਉਦੋਂ ਗਲਤੀ ਕੀਤੀ, ਪਰ ਉਦੋਂ ਮਨ 'ਚ ਇਹ ਸੀਗਾ ਵੀ ਮੈਂ ਆਪਣੀ ਅਰਨਿੰਗ ਸ਼ੁਰੂ ਕਰਨੀ ਹੈ।
ਓਕੇ
ਤਾਂ ਉਹ ਅਰਨਿੰਗ ਸ਼ੁਰੂ ਕਰਨ ਦੇ ਚੱਕਰ ਵਿੱਚ ਮੈਂ ਟਵੈਲਥ ਤੋਂ ਬਾਅਦ ਇੱਕ ਡਿਪਲੋਮਾ ਕੀਤਾ ਸੀ ਤੇ ਮੈਂ ਜੌਬ ਕਰਨੀ ਸ਼ੁਰੂ ਕਰਤੀ। I was eighteen years when I started my first job.
Okay, ਤਾਂ ਅਗਰ
ਤਾਂ ਫਿਰ ਉਹ ਸੁਪਨੇ ਪਿੱਛੇ ਹੋ ਗਏ ਥੋੜੇ ਜਿਹੇ।
ਜੀ, ਜਦੋਂ ਇੱਕ ਵਾਰੀ ਆਪਾਂ ਕਹੀਏ ਵੀ ਅਰਨਿੰਗ ਦਾ ਆਪਾਂ ਨੂੰ ਜਿਵੇਂ ਪੰਜਾਬੀ ਚ ਕਹਿ ਦਈਏ ਵੀ ਭੁੱਸ ਪੈ ਜਾਂਦਾ ਜਾਂ ਚਸਕਾ ਪੈ ਜਾਂਦਾ ਹੈ ਨਾ, ਤਾਂ ਉਸ ਤੋਂ ਬਾਅਦ ਪੈਸੇ ਚੰਗੇ ਲੱਗਣ ਲੱਗ ਜਾਂਦੇ ਆ ਤੇ ਉਸ ਤੋਂ ਅਸੀਂ ਇਨਸਾਨ ਭੁੱਲ ਜਾਂਦਾ ਵੀ ਸਾਡੇ ਕੋਈ ਸ਼ੌਕ ਹੁੰਦੇ ਆ।
ਚਸਕਾ ਵੀ ਚਸਕਾ ਪੈ ਗਿਆ।
ਜਾਂ ਮੈਂ ਕਹਾਂ ਕਿ ਅਕਸਰ ਹੀ ਅਸੀਂ ਦੇਖਦੇ ਹੈਗੇ ਆ ਕਿ ਜਦੋਂ ਅਸੀਂ ਯੰਗ ਹੁੰਦੇ ਆ ਤਾਂ ਉਦੋਂ ਸਾਨੂੰ ਇਹ ਲੱਗਦਾ ਹੈ ਕਿ ਸਾਡੀ ਫਰਸਟ ਪ੍ਰਾਇਓਰਟੀ ਸਿਰਫ ਇਹੀ ਹੈ ਕਿ ਅਸੀਂ ਪੈਰਾਂ ਤੇ ਸਟੈਂਡ ਹੋ ਜਾਈਏ, ਹੈ ਨਾ, ਤਾਂ ਉਹ ਚੀਜ਼ ਹੈਗੀ।
ਬਿਲਕੁਲ ਬਿਲਕੁਲ, ਹਾਂਜੀ।
ਤੇ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਆਫਟਰ ਮੈਰਿਜ ਜਾਂ ਉਸ ਤੋਂ ਬਾਅਦ ਅਗਰ ਤੁਹਾਨੂੰ ਚਾਂਸ ਮਿਲਿਆ ਜਾਂ ਮਿਲਿਆ ਹੀ ਨਹੀਂ ਹੈਗਾ, ਵੀ ਇਸ ਚੀਜ਼ ਨੂੰ ਤੁਸੀਂ ਅੱਗੇ ਕੰਟੀਨਿਊ ਕਰਨ ਦਾ ਕਦੇ ਸੋਚਿਆ ਨਹੀਂ ਫਿਰ?
ਨਹੀਂ, continue C, it was sports. Sports ਤੋਂ ਇਲਾਵਾ ਵੀ ਮੇਰੇ ਹੋਰ ਬਹੁਤ ਸ਼ੌਂਕ ਸੀਗੇ।
ਹੂੰ
ਜਿਵੇਂ ਮੈਂ ਜਦੋਂ ਮੈਰਿਜ ਦਾ ਫਰਸਟ ਪ੍ਰਪੋਜ਼ਲ ਹੀ ਆਇਆ ਸੀਗਾ, ਤਾਂ ਉਦੋਂ ਮੇਰੀ ਪਹਿਲੀ ਕੰਡੀਸ਼ਨ ਆ ਸੀਗੀ that I'll be working woman.
Okay
ਮਤਲਬ ਮੈਂ ਸਿਰਫ ਘਰ ਦਾ ਕੰਮ ਨਹੀਂ ਕਰਨਾਗਾ। ਨੋ ਆਫੈਂਸ, ਘਰ ਦਾ ਕੰਮ ਕਰਨਾ ਜ਼ਿਆਦਾ ਔਖਾ ਹੈ। <laughs> ਮੈਂ ਇਸ ਕਰਕੇ ਸ਼ਾਇਦ ਥੋੜਾ ਈਜ਼ੀ ਪਾਥ ਚੁਣਿਆ ਕਿ ਮੈਂ I will be working all my life.
okay
ਤੇ ਅੱਜ ਦੇਖੋ ਮੈਨੂੰ ਅਠਾਈ ਇਅਰਸ ਹੋ ਗਏ ਹੈ ਕੰਮ ਕਰਦੇ ਹੋਏ।
ਜੀ।
ਤੇ ਉਸ ਚੀਜ਼ ਵਿੱਚ ਮੈਂ ਇਵਨ ਸਾਰੀ ਲੇਡੀਜ਼ ਨੂੰ, ਸਾਰੀ ਗਰਲਸ ਨੂੰ ਵੀ ਆ ਕਹਿਣਾ ਚਾਹੁੰਦੀ ਹਾਂ that you must be independent. ਆਪਣੇ ਪੈਰਾਂ ਤੇ ਖੜਾ ਹੋਣਾ ਬਹੁਤ ਜ਼ਰੂਰੀ ਹੈ। ਮੇਰੀ ਫੈਮਿਲੀ ਨੇ ਮੈਨੂੰ ਇੰਨੀ ਸਪੋਰਟ ਕੀਤੀ ਇਵਨ ਆਫਟਰ ਮਾਈ ਮੈਰਿਜ।
ਬਿਫੋਰ ਮੈਰਿਜ ਮੇਰੀ ਫੈਮਿਲੀ ਨੇ ਮੈਨੂੰ ਸਪੋਰਟ ਕੀਤੀ ਕੀਤੀ ਸੀ, ਉਹ ਹਰ ਇੱਕ ਲੜਕੀ ਦੇ ਪੇਰੈਂਟਸ ਮੇਰੇ ਖਿਆਲ ਕਰਦੇ ਹੀ ਨੇ।
ਹੂੰ ਜੀ।
ਬਟ ਮੈਰਿਜ ਤੋਂ ਬਾਅਦ ਕਈ ਵਾਰੀ ਹੁੰਦਾ ਆਪਾਂ ਨੂੰ ਕਿਤੇ ਨਾ ਕਿਤੇ ਕਿ ਕੰਪਰੋਮਾਈਜ਼ ਕਰਨਾ ਪੈਂਦਾ ਹੈ। But I am blessed, I am very lucky, ਮੇਰੀ ਫੈਮਿਲੀ ਦੀ ਸਪੋਰਟ ਮੈਨੂੰ ਹਮੇਸ਼ਾ ਹਰ ਚੀਜ਼ ਵਿੱਚ ਰਹੀ ਹੈ। ਜਿੱਥੇ ਵੀ ਮੈਂ ਚਾਹਿਆ ਹੈ, ਜੋ ਵੀ ਮੈਂ ਕਰਨਾ ਚਾਹਿਆ ਹੈ, they are always with me.
Okay, ਇਹ ਤਾਂ ਹੋ ਗਿਆ ਉਹ ਸਫ਼ਰ ਜਿਹੜਾ ਤੁਹਾਡਾ ਸ਼ੁਰੂਆਤੀ ਸਫ਼ਰ ਸੀਗਾ ਕਿ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਆ ਗਏ, ਹੈ ਨਾ, ਜਾਂ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਇਸ ਤੋਂ ਬਿਨਾਂ ਅਗਰ ਮੈਂ ਗੱਲ ਕਰਾਂ ਹੁਣ ਤੁਹਾਡੀ ਸਕੂਲ ਲਾਈਫ ਦੀ ਗੱਲ ਕਰਾਂ, ਤੁਸੀਂ ਵਰਕਿੰਗ ਦੇ ਵਿੱਚ ਹੈਗੇ ਹੋ, ਘਰ ਵੀ ਮੈਨੇਜ ਕਰਦੇ ਹੋ, ਤਾਂ ਹਰ ਇੱਕ ਤਰ੍ਹਾਂ ਦੀ ਰਿਸਪੌਂਸਿਬਿਲਟੀ ਜਿਹੜੀ ਬਹੁਤ ਬਾਖੂਬੀ, ਬਹੁਤ ਅੱਛੇ ਤਰੀਕੇ ਦੇ ਨਾਲ ਤੁਸੀਂ ਨਿਭਾ ਰਹੇ ਹੈਗੇ ਹੋ। ਕੀ ਕੰਮ ਤੇ ਘਰ ਦੋਨਾਂ ਦੇ ਵਿੱਚ ਉਹ ਸੰਤੁਲਨ ਬਣਾ ਕੇ ਰੱਖਣਾ, ਜੇ ਮੈਂ ਕਹਾਂ, ਉਹ ਕਿੰਨਾ ਕੁ ਟਫ ਹੈਗਾ ਜਾਂ ਉਸ ਚੀਜ਼ ਨੂੰ ਕਿਵੇਂ ਬੈਲੈਂਸ ਕਰਦੇ ਹੋ?
It is very, really very difficult to maintain that balance, but ਫਿਰ ਮੈਂ ਕਹੂੰਗੀ ਮੈਂ ਬਹੁਤ ਬਲੈਸਡ ਹਾਂ ਕਿ ਮੈਨੂੰ ਉਹ ਬੈਲੈਂਸ ਮੇਨਟੇਨ ਕਰਨ ਪਿੱਛੇ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਜਿਵੇਂ ਮੈਂ ਕਿਹਾ, ਮੇਰੀ ਫੈਮਿਲੀ ਬਹੁਤ ਸਪੋਰਟਿਵ ਹੈ ਤੇ ਸਪੈਸ਼ਲੀ ਮੇਰੇ ਮਦਰ ਇਨ ਲਾਅ ਨਾ, ਮੈਂ ਅੱਜ ਤੱਕ ਕਿਸੇ ਨੂੰ ਵੀ ਇੰਨਾ ਅੰਡਰਸਟੈਂਡਿੰਗ ਨਹੀਂ ਦੇਖਿਆ।
ਜੀ। ਹੂੰ
ਉਹ ਖੁਦ ਵੀ ਵਰਕਿੰਗ ਰਹੇ ਹੈ, ਉਹ ਡੀਏਵੀ ਕਾਲਜ ਦੇ ਵਿੱਚ ਲੈਕਚਰਰ ਰਹੇ ਹੈ, ਪਰ ਉਹ ਇੰਨਾ ਜ਼ਿਆਦਾ ਮੈਨੂੰ ਸਮਝਦੇ ਨੇ ਕਿ ਮੈਂ ਜਿਸ ਦਿਨ ਅਗਰ ਹਲਕੀ ਜਿਹੀ ਉਹਨਾਂ ਨੂੰ ਥੱਕੀ ਹੋਈ ਵੀ ਨਜ਼ਰ ਆ ਜਾ, ਤਾਂ ਉਹ ਉਸ ਤੋਂ ਵੀ ਕਹਿਣਗੇ, ਅੱਜ ਬਹੁਤ ਥੱਕ ਗਈ ਲੱਗੀ ਹੈ ਪੁੱਤਰ, ਬੈਠ ਜਾ, ਚਾਹ ਪੀਣਾ ਹੈ ਜਾਂ ਕੁਝ ਖਾਣਾ ਹੈ, ਜੋ ਵੀ ਹੈ।
ਓਕੇ। ਕਿਆ
ਮੇਰੇ ਉੱਠਣ ਤੋਂ ਪਹਿਲਾਂ ਮੇਰਾ ਟਿਫਿਨ ਤਿਆਰ ਹੁੰਦਾ ਹੈ। ਮੈਨੂੰ ਕਿਚਨ 'ਚ ਅੱਜ ਮੇਰੇ ਮੈਰਿਜ ਨੂੰ ਤੇਈ ਇਅਰਸ ਹੋਣ ਵਾਲੇ ਹੈ, ਮੇਰੇ ਖਿਆਲ ਮੈਨੂੰ ਨਹੀਂ ਲੱਗਦਾ ਮੈਂ ਕਿਚਨ 'ਚ ਤਿੰਨੋਂ ਮੀਲ ਕਦੇ ਬਣਾਏ ਹੋਣੇ ਇੱਕ ਦਿਨ 'ਚ।
ਓਕੇ।
ਨਾ ਉਹ ਮੈਨੂੰ ਕਿਚਨ 'ਚ ਵੀ ਐਂਟਰ ਨਹੀਂ ਕਰਨ ਦਿੰਦੇ। It's only in her absence, ਜਦੋਂ ਉਹ ਕਿਤੇ ਬਾਹਰ ਨੇ ਤਾਂ ਮੈਂ ਕੰਮ ਕਰਾਂਗੀ, otherwise it's hardly any work I do in kitchen. ਉਹ ਕਹਿਣਗੇ, ਤੂੰ ਕਾਲਜ ਸਕੂਲ ਦੇ ਵਿੱਚ ਆਪਣਾ ਕੰਮ ਕਰ ਆਈ ਹੈ, ਬਸ ਤੂੰ ਆਪਣਾ ਰੂਮ ਦੇਖੋ, ਆਪਣੇ ਹਸਬੈਂਡ ਦਾ ਉਹ ਦੇਖੋ, ਅਦਰਵਾਈਜ਼ ਘਰ ਦੇ ਕੰਮ ਦੀ ਮੈਨੂੰ ਕੋਈ ਫਿਕਰ ਨਹੀਂ ਹੈ।
ਜੀ।
ਟੱਚ ਵੁੱਡ।
ਵਾਕਈ ਬਹੁਤ ਅੱਛੇ ਤੁਸੀਂ ਕਿਹਾ ਵੀ ਫੈਮਿਲੀ ਮਿਲੀ ਹੈ ਤਾਂ ਗੁੱਡ ਹੈ, ਤੇ ਉਸ ਤੋਂ ਬਿਨਾਂ ਤੁਹਾਡੀ ਮਦਰ ਇਨ ਲਾਅ ਨੂੰ ਵੀ ਐਪਰੀਸ਼ੀਏਟ ਕਰਨਾ ਬਿਲਕੁਲ ਬਣਦਾ ਹੈਗਾ ਕਿ ਬਹੁਤ ਘੱਟ ਹੁੰਦੀਆਂ ਨੇ ਉਹ ਜਿਹੇ ਮਦਰ ਇਨ ਲਾਜ਼। ਅਸੀਂ ਕਹੀਏ ਕਿ ਸਾਡੇ ਆਮ ਕਿਹਾ ਜਾਂਦਾ ਕਿ ਸੱਸ ਨੂੰਹ ਦੀ ਜ਼ਿਆਦਾਤਰ ਬਣਦੀ ਨਹੀਂ ਹੁੰਦੀ। ਲੱਕਲੀ ਕਿ ਸੁਣਨ ਨੂੰ ਬਹੁਤ ਵਧੀਆ ਲੱਗਦਾ ਹੈ ਕਿ ਜਿੱਥੇ ਐਦਾਂ ਦੇ ਪਰਿਵਾਰ ਸਾਨੂੰ ਮਿਲਦੇ ਹੈ ਜਿਨ੍ਹਾਂ ਦੀ ਸੋਚ ਜਿਹੜੀ ਹੈਗੀ ਆ ਉਹ ਵਾਕਈ ਇੰਨੀ ਅੱਛੀ ਹੁੰਦੀ ਹੈ, ਇੰਨੀ ਵਧੀਆ ਹੁੰਦੀ ਹੈ ਕਿ ਉਹ ਨੂੰਹ ਦੀ ਵੀ ਪਰੇਸ਼ਾਨੀ ਸਮਝ ਲੈਂਦੇ ਹੈਗੇ। ਤਾਂ ਨੀਤੂ ਅਰੋੜਾ ਦਾ ਅਗਰ ਮੈਂ ਗੱਲ ਕਰਾਂ ਕਿ ਜਿਹੜਾ ਇੱਕ ਨਾਰਮਲ ਦਿਨ ਹੈਗਾ, ਰੂਟੀਨ ਦਾ ਦਿਨ ਹੈਗਾ, ਸਵੇਰ ਤੋਂ ਸ਼ਾਮ ਤੱਕ ਕਿਵੇਂ ਲੰਘਦਾ?
ਸਵੇਰ ਤੋਂ ਸ਼ਾਮ ਤੱਕ ਮਾਰਨਿੰਗ ਉੱਠ ਕੇ ਤਕਰੀਬਨ ਇੱਕ ਘੰਟਾ ਮੈਂ ਸਪੈਂਡ ਕਰਦੀ ਹਾਂ ਆਪਣੇ ਆਪ ਲਈ।
ਜੀ।
ਆਪਣੇ ਆਪ ਲਈ ਇਨ ਦਾ ਸੈਂਸ ਕਿ ਮੈਂ ਕੁਝ ਐਕਸਰਸਾਈਜ਼, ਵਾਰਮ ਅਪ, ਮੈਡੀਟੇਸ਼ਨ, ਇੱਕ ਘੰਟਾ ਮੈਂ ਆਪਣੇ ਆਪ ਨੂੰ ਦਿੰਦੀ ਹਾਂ। That's my me time.
ਜਦੋਂ ਕੋਈ ਮੈਨੂੰ ਡਿਸਟਰਬ ਨਹੀਂ ਕਰ ਰਿਹਾ, because ਅਗਰ ਦਿਨ ਦੀ ਸ਼ੁਰੂਆਤ ਤੁਹਾਡੀ ਕੁਝ ਇਸ ਤਰ੍ਹਾਂ ਹੋ ਰਹੀ ਹੈ ਕਿ ਜਿਹਦੇ 'ਚ ਤੁਸੀਂ ਬਿਲਕੁਲ ਕਾਮ ਹੋ, ਤੁਸੀਂ ਪੀਸਫੁਲ ਹੋ।
ਹਮ
See, my job is very demanding ਹੈ ਨਾ, ਉਹਦੇ ਵਿੱਚ ਸਟ੍ਰੈਸ ਆਣਾ ਜਾਂ ਡੇ ਟੂ ਡੇ ਡੀਲਿੰਗ ਕਰਨਾ, wherever you have to deal H R, ਜਿੱਥੇ ਤੁਸੀਂ ਹਿਊਮਨ ਬੀਇੰਗਸ ਨੂੰ ਡੀਲ ਕਰਨਾ ਹੈ, ਉੱਥੇ ਤੁਹਾਨੂੰ ਖੁਦ ਨੂੰ ਕਾਮ ਤੇ ਪੀਸਫੁਲ ਹੋਣਾ ਹੀ ਪਏਗਾ।
Yes.
ਤਾਂ morning the one hour, it helps me a lot to be calm and composed.
Yes.
ਫਿਰ ਉਸ ਤੋਂ ਬਾਅਦ ਜਦੋਂ ਮੈਂ ਸਕੂਲ ਜਾਂਦੀ ਹਾਂ, ਤਕਰੀਬਨ ਸਵਾ ਸੱਤ ਵਜੇ ਮੈਂ ਸਕੂਲੇ ਨਿਕਲਦੀ ਹਾਂ, ਸਾਢੇ ਸੱਤ ਸਕੂਲ ਪਹੁੰਚ ਕੇ ਤੇ ਉਸ ਤੋਂ ਬਾਅਦ ਤਕਰੀਬਨ ਦਿਨ ਦਾ ਰੂਟੀਨ ਇਹੋ ਰਹਿੰਦਾ ਹੈ, ਸਟੂਡੈਂਟਸ ਨੂੰ ਮਿਲਣਾ, ਟੀਚਰਸ ਨੂੰ ਮਿਲਣਾ, ਪੇਰੈਂਟਸ ਜਦੋਂ ਆ ਜਾਂਦੇ ਨੇ, ਵਿਜ਼ਿਟ ਕਰਦੇ ਹੈ, ਉਹਨਾਂ ਨੂੰ ਮਿਲਣਾ, ਸਕੂਲ ਦੀ ਮੈਨੇਜਮੈਂਟ ਦੇਖਣਾ। ਮੈਂ ਸਕੂਲ ਦੇ ਵਿੱਚ ਦੋ ਤੋਂ ਤਿੰਨ ਵਾਰੀ ਕਲਾਸ ਕਲਾਸਿਸ ਦੇ ਵਿੱਚ ਜਾ ਕੇ ਬੈਠਦੀ ਹਾਂ, ਟੀਚਰਸ ਨੂੰ ਵੀ ਆਬਜ਼ਰਵ ਕਰਦੀ ਹਾਂ, ਬੱਚਿਆਂ ਦੇ ਨਾਲ ਗੱਲ ਕਰਦੀ ਹਾਂ। Like, my office has a open door policy.
Okay
ਕੋਈ ਵੀ ਟੀਚਰ, ਕੋਈ ਵੀ ਬੱਚਾ, ਕਿਸੇ ਨੂੰ ਕੋਈ ਦਿੱਕਤ ਹੈ, ਅਦਰਵਾਈਜ਼ ਅਸੀਂ ਆਪਣੇ ਜ਼ਮਾਨੇ ਦੀ ਗੱਲ ਕਰੀਏ ਨਾ, ਤਾਂ ਪ੍ਰਿੰਸੀਪਲ ਦਾ ਨਾਮ ਸੁਣ ਕੇ ਹੀ ਮਤਲਬ ਡਰ ਲੱਗਦਾ ਹੁੰਦਾ ਸੀਗਾ, but I made sure in my school ਇੱਕ ਉਹ ਡਰ ਨਹੀਂ, ਇੱਕ ਰਿਸਪੈਕਟ ਹੋਣੀ ਚਾਹੀਦੀ ਹੈ, ਇੱਕ ਇੱਜ਼ਤ ਹੋਣੀ ਚਾਹੀਦੀ ਹੈ।
ਹਮ
ਉਸ ਤੋਂ ਇਲਾਵਾ ਕਿਸੇ ਬੱਚੇ ਨੂੰ ਕੋਈ ਸੁਜੈਸ਼ਨ ਦੇਣੀ ਹੈ ਜਾਂ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੈ, they can come to my office and talk to me.
Okay, ਅੱਛਾ ਲੱਗ ਰਿਹਾ ਨੀਤੂ ਜੀ ਵਾਕਈ ਕਿ ਇੱਕ ਅਗਰ ਮੈਂ ਕਹਾਂ ਕਿ ਪ੍ਰਿੰਸੀਪਲ ਦੇ ਤੌਰ ਦੇ ਉੱਪਰ ਤੁਸੀਂ ਆਪਣਾ ਰੋਲ ਬਹੁਤ ਬਾਖੂਬੀ, ਬਹੁਤ ਖੂਬਸੂਰਤੀ ਨਾਲ ਨਿਭਾ ਰਹੇ ਹੋ। ਸਕੂਲ ਦੀ ਗੱਲ ਕਰੀਏ ਤਾਂ ਸਕੂਲ ਨੋ ਡਾਊਟ ਆਪਣੇ ਆਪ ਦੇ ਵਿੱਚ ਇੱਕ ਬਹੁਤ ਅਹਿਮ ਰੋਲ ਅਦਾ ਕਰਦਾ ਹੈਗਾ ਤੇ ਐਜ਼ ਏ ਪ੍ਰਿੰਸੀਪਲ ਤੁਹਾਡੀਆਂ ਰਿਸਪੌਂਸਿਬਿਲਟੀਜ਼ ਹੋਰ ਵੀ ਜ਼ਿਆਦਾ ਹੋ ਜਾਂਦੀਆਂ ਹੈਗੀਆਂ ਜਦੋਂ ਤੁਸੀਂ ਬੱਚਿਆਂ ਦੇ ਨਾਲ ਅ, ਹਰ ਇੱਕ ਚੀਜ਼ ਦਾ ਉੱਥੇ ਧਿਆਨ ਰੱਖਣਾ ਹੁੰਦਾ ਹੈ। ਹੁਣ ਜਿੱਥੇ ਤੁਸੀਂ ਹੈਗੇ ਹੋ ਸੁਸ਼ਾਂਤ ਸਿਟੀ ਟੂ ਦੇ ਵਿੱਚ, ਜਿੱਥੇ ਸਕੂਲ ਚੱਲ ਰਿਹਾ ਹੈਗਾ, I think ਕਿ ਅ, ਇਹ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਸ ਨੇ ਗਰੋ ਕੀਤਾ ਹੈਗਾ, ਤਾਂ ਉਸ ਦੇ ਲਈ ਮੈਂ ਤੁਹਾਨੂੰ ਵਧਾਈਆਂ ਵੀ ਦਊਂਗੀ। ਤੇ ਸੈਕੰਡਲੀ ਅਗਰ ਮੈਂ ਗੱਲ ਕਰਾਂ ਕਿ ਦਸਵੀਂ ਕਲਾਸ ਦਾ ਜਿਹੜਾ ਨਤੀਜਾ ਹੈਗਾ, ਉਹ ਵੀ ਤੁਹਾਡੇ ਸਕੂਲ ਦਾ ਬਹੁਤ ਵਧੀਆ ਆਇਆ, ਤਾਂ ਉਸ ਦੇ ਵਿੱਚ ਅਗਰ ਮੈਂ ਕਹਾਂ ਕਿ ਕਿਸ ਚੀਜ਼ ਨੂੰ ਤੁਸੀਂ ਰਿਸਪੌਂਸੀਬਲ ਮੰਨਦੇ ਹੈਗੇ ਹੋ, ਜਾਂ ਅਗਰ ਮੈਂ ਕਹਾਂ ਕਿ ਟੀਚਰਸ ਦਾ ਤੇ ਸਟੂਡੈਂਟਸ ਦਾ ਜਿਹੜਾ ਸੁਮੇਲ ਹੈਗਾ ਸਕੂਲ ਦੇ ਵਿੱਚ, ਉਹ ਕਿੰਨਾ ਕਿੰਨਾ ਸਾਰੀਆਂ ਚੀਜ਼ਾਂ ਲਈ ਰਿਸਪੌਂਸੀਬਲ ਹੁੰਦਾ ਇੱਕ ਸਕੂਲ ਨੂੰ ਅੱਗੇ ਲਿਜਾਣ ਦੇ ਲਈ?
ਹਾਂਜੀ ਹਾਂਜੀ ਸੀ, ਇੱਕ ਸਕੂਲ ਨੂੰ ਅੱਗੇ ਲਿਜਾਣ ਪਿੱਛੇ ਬਹੁਤ ਸਾਰੇ ਫੈਕਟਰਸ ਕੰਮ ਕਰਦੇ ਆ ਨਾ, it's not one factor ਜਿਹੜਾ ਮੈਂ ਕਹਿੰਦਾ ਵੀ ਆ ਸਾਡੀ ਯੂਐਸਪੀ ਹੈ। Moreover, Silver Oaks is a renowned name in the city. ਇਹਨੂੰ ਕਿਸੇ ਪਹਿਚਾਨ ਦੀ ਜ਼ਰੂਰਤ ਨਹੀਂ ਹੈ।
Yes, of course. ਹਮ
ਪੱਚੀ ਇਅਰਸ ਅਗੋ silveroaks ਦੀ ਸ਼ੁਰੂਆਤ ਹੋਈ ਸੀ ਪੱਚੀ ਸਾਲ ਤੋਂ। ਤੇ ਸਾਡੀ ਮੈਨੇਜਮੈਂਟ ਦਾ ਵਿਜ਼ਨ ਸੀਗਾ ਇਹ ਕਿ ਐਜੂਕੇਸ਼ਨ ਇੱਕ ਤਾਂ ਹਰ ਕਿਸੇ ਨੂੰ ਮੁਹੱਈਆ ਕਰਵਾਉਣੀ ਹੈ, ਹਰ ਕਿਸੇ ਨੂੰ ਪਹੁੰਚ ਪਹੁੰਚਾਣੀ ਹੈ। ਦੂਸਰਾ, ਇੱਕ ਹਰ ਇੱਕ ਬੱਚੇ ਦਾ ਇੱਕ ਜਿਹੜਾ ਕੈਲੀਬਰ ਹੁੰਦਾ ਹੈ, ਉਹਦੇ ਅਕੋਰਡਿੰਗ ਉਹਨੂੰ ਓਪਰਚੁਨਿਟੀ ਮਿਲਵਾਨਾ ਦਿਲਵਾਨਾ, that is one of the vision. ਤੇ ਸਾਡੀ ਮੈਨੇਜਮੈਂਟ ਦੀ ਸਪੋਰਟ ਕਰਕੇ ਜਿਹੜਾ ਮੇਰਾ ਸਕੂਲ ਹੈ, particularly if I talk about it, it's four years old, ਇਹ ਪੰਜਵਾਂ ਸਾਲ ਹੈ ਉਹਦਾ। ਤੇ ਮੇਰੇ ਸਕੂਲ ਵਿੱਚ ਚੈਲੰਜ ਆ ਸੀਗਾ, ਅਸੀਂ ਇੱਕ ਫਰੈਸ਼ ਸਕੂਲ ਨਹੀਂ ਸਟਾਰਟ ਕੀਤਾ। ਇਹ ਪਹਿਲੇ ਇੱਕ ਹੋਰ ਸਕੂਲ ਸੀ ਜਿਹੜਾ ਲੋਕਡਾਊਨ ਦੇ ਵਿੱਚ ਕੁਝ ਸਰਕਮਸਟੈਂਸਸ ਕਰਕੇ ਬੰਦ ਹੋ ਰਿਹਾ ਸੀ। ਤੇ ਜਦੋਂ ਇੱਕ ਬੰਦ ਹੋਈ ਚੀਜ਼ ਨੂੰ ਰਿਵਾਈਵ ਕਰਨਾ ਹੋਵੇ, that's a little bit more challenging, ਹੈ ਨਾ? ਉਹ ਚੈਲੰਜ ਇਨੀਸ਼ੀਅਲੀ ਸਾਨੂੰ ਫੇਸ ਕਰਨਾ ਪਿਆ, but I am happy to share ਕਿ ਅਸੀਂ ਇਹ ਪਿਛਲੇ ਚਾਰ ਸਾਲਾਂ ਦੇ ਵਿੱਚ ਬਹੁਤ ਅੱਛੀ ਪ੍ਰੋਗਰੈਸ ਕੀਤੀ ਹੈਗੀ ਹੈ। ਇੱਕ ਸੌ ਵੀਹ ਦੀ ਸਟਰੈਂਥ ਤੋਂ ਅਸੀਂ ਅੱਠ ਸੌ ਪਲੱਸ ਤੇ ਪਹੁੰਚ ਗਏ ਹਾਂ ਚਾਰ ਸਾਲਾਂ ਦੇ ਵਿੱਚ, and I consider it a good strength. And recent tenth class result, ਉਹ ਇੱਕ ਤਾਂ ਬੱਚੇ ਦੀ ਸਿੰਸੀਅਰਿਟੀ, ਇੱਕ ਮੇਰੀ ਟੀਚਰਸ ਦਾ ਹਾਰਡ ਵਰਕ, ਉਹ ਦੋਨਾਂ ਚੀਜ਼ਾਂ ਨੇ ਮਿਲ ਕੇ ਇੰਨਾ ਅੱਛਾ ਕੰਮ ਕੀਤਾ ਕਿ ਜਿਹੜੇ ਮੇਰੇ ਸਟੂਡੈਂਟਸ ਨੱਬੇ ਪਲੱਸ ਜਿਨ੍ਹਾਂ ਨੇ ਸਕੋਰ ਕੀਤਾ ਹੈ, ਤੇ ਜਿਹੜੀ ਸਾਡੀ ਸਕੂਲ ਦੀ ਟੌਪਰ ਰਹੀ ਹੈ ਅਰਪਨਦੀਪ, she scored ninety-eight point eight percent. Even parents ਜਾਂ ਹੋਰ ਵੀ ਮੇਰੇ ਕੋਲ ਲੋਕ ਆਏ, ਉਹ ਕਹਿੰਦੇ, "ਮੈਮ, ਤੁਸੀਂ ਨਿੰਨਿਆਨਵੇਂ ਪਰਸੈਂਟ ਕਿਉਂ ਨਹੀਂ ਲਿਖ ਰਹੇ? ninety-eight point eight is ninety-nine," ਜਿਹਨੂੰ ਆਪਾਂ ਮੈਥਮੈਟਿਕਲੀ ਤਾਂ ਨਿੰਨਿਆਨਵੇਂ ਹੀ ਕਾਊਂਟ ਕਰਦੇ ਹਾਂ। ਤਾਂ we quoted it's absolutely the right figure, ninety-eight point eight, ਜਿਹੜਾ ਅਸੀਂ ਕੰਸੀਡਰ ਕਰ ਰਹੇ ਹਾਂ। ਐਂਡ ਜਦੋਂ ਮੈਂ ਅਰਪਨਦੀਪ ਨਾਲ ਗੱਲ ਕੀਤੀ, you won't believe, even more than ninety percent ਜਿਨ੍ਹਾਂ ਦੇ ਆਏ, they are not taking tuitions even.
Okay.
ਨਾ, ਬੱਚਿਆਂ ਦੀ ਮਿਹਨਤ ਤੇ ਟੀਚਰਸ ਦਾ ਹਾਰਡ ਵਰਕ, ਇਹ ਦੋਨਾਂ ਨੇ ਇੰਨਾ ਕੰਮ ਕੀਤਾ। ਜਿਵੇਂ ਯੂਜੂਅਲੀ ਪੇਰੈਂਟਸ ਕਹਿੰਦੇ ਨੇ ਵੀ ਹਾਂ, ਬੱਚਿਆਂ ਨੂੰ ਟਿਊਸ਼ਨ ਭੇਜਣਾ, ਸੀਨੀਅਰ ਕਲਾਸਿਸ ਤਾਂ ਖਾਸ ਤੌਰ ਤੇ ਉਹਨਾਂ ਨੂੰ ਭੇਜਣਾ ਪੈਂਦਾ ਹੈਗਾ, ਪਰ ਅਗਰ ਬੱਚਾ ਸਿੰਸੀਅਰ ਹੈ, ਜੋ ਟੀਚਰਸ ਪੜ੍ਹਾ ਰਹੇ ਹੈ ਰੂਟੀਨ ਦੇ ਵਿੱਚ, ਉਹਨੂੰ ਰੋਜ਼ ਫੋਲੋ ਅਪ ਕਰਦਾ ਹੈ, ਰੋਜ਼ ਉਹਨੂੰ ਜਾ ਕੇ ਰਿਵਾਈਜ਼ ਕਰਦਾ ਹੈ, ਤਾਂ ਦੇਖੋ ਰਿਜ਼ਲਟ ਸਾਹਮਣੇ ਹੈ। ਬਿਨਾਂ ਬਿਨਾਂ ਟਿਊਸ਼ਨਸ ਤੋਂ ਵੀ ਬੱਚਿਆਂ ਨੇ ਬਹੁਤ ਅੱਛਾ ਸਕੋਰ ਕੀਤਾ ਹੈ।
ਜੀ।
That credit goes to my teachers.
ਘਰ ਦਾ ਜਿਹੜਾ ਮੁਖੀ ਹੁੰਦਾ ਨਾ, ਉਸ ਦੇ ਚਿਹਰੇ ਦੀ ਖੁਸ਼ੀ ਜਿਹੜੀ ਹੈ ਉਹ ਹਮੇਸ਼ਾ ਹੀ ਦੁੱਗਣੀ ਹੋ ਜਾਂਦੀ ਹੈ ਜਦੋਂ ਘਰ ਦੇ ਮੈਂਬਰ ਜਿਹੜੇ ਹੈ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਆਉਂਦੇ ਆ ਜਾਂ ਬੈਸਟ ਜਿਹੜਾ ਹੈਗਾ ਆਪਣਾ ਰਿਜ਼ਲਟ ਦਿੰਦੇ ਆ। ਤਾਂ ਤੁਹਾਡੇ ਫੇਸ ਦੇ ਉੱਪਰ ਜਿਹੜਾ ਮੈਂ ਹੁਣ ਦੇਖ ਰਹੀ ਸੀ ਵੀ ਉਹ ਖੁਸ਼ੀ ਜਿਹੜੀ ਝਲਕ ਰਹੀ ਸੀਗੀ ਸਕੂਲਸ ਨੂੰ ਲੈ ਕੇ, ਸਕੂਲ ਦੇ ਸਟਾਫ ਦੀ ਐਫਰਟਸ ਤੇ ਉਹਨਾਂ ਦੀ ਮਿਹਨਤ ਨੂੰ ਲੈ ਕੇ, ਵਾਕਈ ਵਾਕਈ ਇਹ ਇੱਕ ਪ੍ਰਾਊਡ ਵਾਲਾ ਮੂਮੈਂਟ ਜਿਹੜਾ ਹੁੰਦਾ ਕਿਸੇ ਦੇ ਲਈ ਵੀ ਹੋ ਸਕਦਾ ਹੈਗਾ। ਸਾਡੇ ਘਰ ਦੇ ਵਿੱਚ ਜੇ ਕਹੀਏ ਤਾਂ ਘਰ ਦੇ ਮੁਖੀ ਦਾ ਹੁੰਦਾ, ਤੇ ਜਦੋਂ ਅਸੀਂ ਸਕੂਲ ਦੀ ਗੱਲ ਕਰਦੇ ਹਾਂ ਤਾਂ ਸਕੂਲ ਦੇ ਪ੍ਰਿੰਸੀਪਲ ਦਾ ਹੁੰਦਾ ਹੈਗਾ। ਤੁਹਾਡੇ ਚਿਹਰੇ ਦੀ ਚਮਕ, ਤੁਹਾਡੀ ਖੁਸ਼ੀ ਹੈ ਨਾ, ਤੁਹਾਡੀ ਪੋਜ਼ੀਟਿਵ ਐਨਰਜੀ ਜਿਹੜੀ ਹੈਗੀ ਆ, ਕਹਿੰਦੇ ਹੁੰਦੇ ਇੱਕ ਵਾਈਬ ਹੁੰਦੀ ਹੈ, ਇੱਕ ਔਰਾ ਹੁੰਦਾ ਹੈਗਾ, ਨੋ ਡਾਊਟ ਅਸੀਂ ਉਸ ਨੂੰ ਫੀਲ ਕਰਦੇ ਹਾਂ ਜਿੱਥੇ ਵੀ ਜਾਂਦੇ ਹੈਗੇ, ਤੇ ਮੈਂ ਖੁਦ ਵੀ ਫੀਲ ਕਰ ਰਹੀ ਹੈਗੀ ਆ। ਤਾਂ ਇੱਕ ਤਾਂ ਜਿਹੜਾ ਆਰਟ ਆਫ ਲਿਵਿੰਗ ਦੇ ਨਾਲ ਤੁਸੀਂ ਜੁੜੇ ਹੋਏ ਹੈਗੇ ਹੋ, ਉਸ ਦੇ ਬਾਰੇ ਵੀ ਪਲੀਜ਼ ਮੈਨੂੰ ਜ਼ਰੂਰ ਦੱਸੋ ਤੇ ਸੁਣਨ ਵਾਲਿਆਂ ਨੂੰ ਵੀ ਦੱਸੋ ਕਿ ਆਰਟ ਆਫ ਲਿਵਿੰਗ ਦੇ ਵਿੱਚ ਜਾ ਕੇ ਅਸੀਂ ਕਿਸ ਤਰੀਕੇ ਦੇ ਨਾਲ ਆਪਣੀ ਲਾਈਫ ਦੇ ਵਿੱਚ ਜਿਹੜੀ ਹੈਗੀ ਆ ਚੇਂਜਸ ਕਰ ਸਕਦੇ ਹੈਗੇ, ਜਾਂ ਕਿਵੇਂ ਆਪਣੀ ਲਾਈਫ ਦੇ ਵਿੱਚ ਛੋਟੇ ਛੋਟੇ ਬਦਲਾਅ ਲਾ ਕੇ ਉਹ ਖੁਸ਼ੀ ਲੈ ਸਕਦੇ ਹਾਂ ਜਾਂ ਉਹ ਚਮਕ ਜਿਹੜੀ ਮੈਂ ਤੁਹਾਡੇ ਚਿਹਰੇ ਤੇ ਦੇਖ ਰਹੀ ਹਾਂ।
Thank you, Mandeep.
ਅਹ ਦੇਖੋ, ਆਰਟ ਆਫ ਲਿਵਿੰਗ is, ਜੇ ਮੈਂ ਉਹਨੂੰ ਟਰਾਂਸਲੇਟ ਹੀ ਕਰਾਂ, ਜੀਵਨ ਜੀਣੇ ਕੀ ਕਲਾ। ਜ਼ਿੰਦਗੀ ਤਾਂ ਆਪਾਂ ਸਾਰੇ ਜੀਂਦੇ ਆ, ਹਨਾ, ਪਰ ਉਹਨੂੰ ਹੋਰ ਖੂਬਸੂਰਤ ਤਰੀਕੇ ਨਾਲ ਕਿਵੇਂ ਜੀ ਸਕਦੇ ਆ, ਇਹ ਇੱਥੇ ਸਿਖਾਇਆ ਜਾਂਦਾ ਹੈ। ਜਿਵੇਂ ਆਪਾਂ ਘਰ ਵੀ ਦਾਲ ਰੋਟੀ ਖਾਂਦੇ, ਸਵਾਦ ਲੱਗਦੀ ਹੈ, ਬਹੁਤ ਅੱਛੀ ਲੱਗਦੀ ਹੈ, ਪਰ ਆਪਾਂ ਰੈਸਟੋਰੈਂਟ ਜਾਂਦੇ ਹਾਂ, ਉਹਨੂੰ ਪ੍ਰੈਜ਼ੈਂਟ ਬੜਾ ਅੱਛੇ ਤਰੀਕੇ ਨਾਲ ਕੀਤਾ ਹੁੰਦਾ ਨਾ, ਪ੍ਰੈਜੈਂਟੇਸ਼ਨ ਮੈਟਰਸ, ਗਾਰਨਿਸ਼ ਕੀਤਾ ਹੁੰਦਾ ਹੈ। ਐਸੇ ਤਰ੍ਹਾਂ ਹੀ ਲਾਈਫ ਵੀ, ਆਪਾਂ ਜੇ ਕਿਸੇ ਨੂੰ ਵੈਸੇ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਹੋਰ ਕਿਵੇਂ ਚੱਲ ਰਿਹਾ, ਕਹਿੰਦੇ ਬਸ ਠੀਕ ਹੈ ਜੀ, ਚੱਲ ਰਿਹਾ ਹੈ ਨਾ। ਇੱਕ ਤਾਂ ਉਹ ਕੱਟਣਾ ਹੋ ਗਿਆ ਲਾਈਫ ਨੂੰ। ਇੱਕ ਆਪਣੀ ਲਾਈਫ ਜੇ ਆਪਾਂ ਨੂੰ ਪਤਾ ਚੱਲ ਜੇ ਬਹੁਤ ਛੋਟੀ ਜੀ ਹੈ, ਹਨਾ, ਇਹਦੇ 'ਚ ਕੋਈ ਬਹੁਤਾ ਆਪਾਂ ਲੰਬਾ ਨਹੀਂ ਜੀਣਾ, ਉਹਨੂੰ ਵੀ ਜੇ ਆਪਾਂ ਰੋ ਰੋ ਕੇ ਹੀ ਜੀਂਦੇ ਆ ਤਾਂ ਉਹਦਾ ਕੀ ਫਾਇਦਾ ਹੈ, ਹਨਾ? ਠੀਕ ਹੈ, ਲਾਈਫ 'ਚ ਪ੍ਰੋਬਲਮਸ ਆਉਂਦੀਆਂ ਨੇ, ਹਰ ਕਿਸੇ ਦੀ ਲਾਈਫ 'ਚ ਪ੍ਰੋਬਲਮ ਆਉਂਦੀ ਹੈ, ਪਰ ਇੱਕ ਉਹਨੂੰ ਦੇਖਣ ਦਾ ਨਜ਼ਰੀਆ ਹੁੰਦਾ ਹੈ। ਜੇ ਆਪਾਂ ਦੇਖੋ, ਹਰ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਹੈ। If it's a problem, it has a solution, ਹੈ ਨਾ?
okay.
ਐਂਡ ਮੈਨੂੰ ਇੱਕ ਸਰਕਲ ਆਂਦਾ ਹੈ, ਵਰੀ ਸਰਕਲ ਕਹਿੰਦੇ ਆ, ਉਹ ਮੈਨੂੰ ਪਰਸਨਲੀ ਬਹੁਤ ਪਸੰਦ ਹੈ, that if there is a problem, ਪਹਿਲੇ ਤਾਂ ਪ੍ਰੋਬਲਮ ਹੈ, if a problem is there, if there is a solution, then why worry? ਜੇ ਸੋਲੂਸ਼ਨ ਹੈਗਾ ਹੈ ਤਾਂ ਚਿੰਤਾ ਕਰਕੇ ਕੀ ਫਾਇਦਾ ਹੋਊਗਾ?
ਹੂੰ
Problem is there, if there is no solution suppose, then why worry? <laughs> ਫਿਰ ਤਾਂ ਚਿੰਤਾ ਕਰਕੇ ਵੈਸੇ ਹੀ ਫਾਇਦਾ ਨਹੀਂ, isn't it? ਨਾ, ਜਦੋਂ ਉਸ ਚੀਜ਼ ਦਾ ਸੋਲੂਸ਼ਨ ਹੀ ਨਹੀਂ ਤਾਂ ਚਿੰਤਾ ਕਰਕੇ ਕੀ ਫਾਇਦਾ ਫਿਰ ਉਸ ਚੀਜ਼ ਦਾ? ਤਾਂ why worry, ਨਾ?
ਜੀ।
So ultimately that's the purpose ਕਿ ਚਿੰਤਾ ਕਿਉਂ ਕਰਨੀ ਹੈ ਨਾ? ਜਿਹੜਾ ਕੰਮ ਤੁਸੀਂ ਕਰਨਾ ਹੈ, ਉਹਨੂੰ ਆਪਣਾ ਸੌ ਪਰਸੈਂਟ ਦਿਓ। ਕੁਝ ਚੀਜ਼ਾਂ ਉਹ ਕਹਿੰਦੇ ਤਕਦੀਰ ਚ ਹੁੰਦੀਆਂ, ਕੁਝ ਤਦਬੀਰ ਚ ਹੁੰਦੀਆਂ ਨੇ।
ਜੀ।
ਕੁਝ ਆਪਣੇ ਡੈਸਟਿਨਡ ਨੇ ਚੀਜ਼ਾਂ, ਕੁਝ ਆਪਾਂ ਕਰਮ ਨਾਲ ਆਪਣੇ ਬਦਲ ਸਕਦੇ ਹਾਂ।
ਓਕੇ।
ਤੇ ਜਿੰਨਾ ਤੁਸੀਂ ਆਪਣਾ ਐਫਰਟ ਆਪਣੇ ਪਾ ਸਕਦੇ ਹੋ, ਓਨਾ ਪਾਓ, ਬਾਕੀ ਉੱਪਰ ਛੱਡ ਦਿਓ। ਤਾਂ ਵੈਸੇ ਵੀ ਮੰਨੀਦਾ ਹੈ ਕਿ ਹੱਥ ਕਾਰ ਵੱਲ, ਧਿਆਨ ਕਰਤਾਰ ਵੱਲ, ਜੋ ਕਰੋਗੇ ਚੰਗਾ ਹੋਊਗਾ।
ਜੀ, ਬਹੁਤ ਸੋਹਣੀ ਗੱਲ ਕਹੀ ਹੈ ਮੈਡਮ ਨੇ ਕਿ ਅਗਰ ਜ਼ਿੰਦਗੀ ਦੇ ਵਿੱਚ ਕੁਝ ਕੁ ਚੀਜ਼ਾਂ ਪਲਾਨ ਹੈਗੀਆਂ ਹੀ ਹੈ, ਜਿਸ ਤਰੀਕੇ ਨਾਲ ਮੇਰਾ ਇੱਕ ਫਰੈਂਡ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਸਕ੍ਰਿਪਟਡ ਹੈ ਸਭ ਕੁਝ, ਹੈ ਨਾ, ਜੋ ਹੋਣਾ ਉਹ ਸਭ ਕੁਝ ਹੋ ਕੇ ਹੀ ਰਹਿਣਾ ਹੈਗਾ।
ਹਾਂ, ਯਾ ਯੈਸ yes
ਤਾਂ ਨੈਚੁਰਲੀ ਹੈ ਕਿ ਜੇ ਹੋ ਕੇ ਹੀ ਰਹਿਣਾ ਹੈਗਾ, ਫਿਰ ਵੀ ਚਿੰਤਾ ਕਿਉਂ ਕਰਨੀ, ਤੇ ਜੇ ਕੁਝ ਚੀਜ਼ਾਂ ਪਲਾਨ ਨਹੀਂ ਵੀ ਹੈਗੀਆਂ, ਫਿਰ ਵੀ ਚਿੰਤਾ ਕਿਉਂ ਕਰਨੀ।
And we are also helpless, ਹੈ ਨਾ?
Yes, of course.
ਕੁਝ ਚੀਜ਼ਾਂ ਕੁਝ ਚੀਜ਼ਾਂ ਕੀ, ਮੈਜੋਰਿਟੀ ਚੀਜ਼ਾਂ ਆਪਣੇ ਹੱਥ 'ਚ ਨਹੀਂ ਹੈ।
ਨੀਤੂ ਮੈਮ, ਇੱਥੇ ਇੱਕ ਗੱਲ ਹੋਰ ਮੈਨੂੰ ਲੱਗਦਾ ਜਿਹੜੇ ਸੁਣਨ ਵਾਲੇ ਹੋਣਗੇ ਉਹ ਕਹਿਣਗੇ ਕਿ ਮੈਮ ਤੁਹਾਨੂੰ ਘਰੋਂ ਬਹੁਤ ਅੱਛੀ ਸਪੋਰਟ ਮਿਲ ਰਹੀ ਹੈ, ਨਾ, ਤੁਹਾਡੇ ਮਦਰ ਇਨ ਲੋ ਬਹੁਤ ਅੱਛੇ ਹੈਗੇ ਆ, ਫੈਮਿਲੀ ਦੀ ਸਪੋਰਟ ਅੱਛੀ ਹੈਗੀ ਹੈ, ਬਟ ਜਿਹੜਾ ਕੋਈ ਸੱਚੀ ਪ੍ਰੋਬਲਮ 'ਚ ਹੁੰਦਾ ਉਹਨੂੰ ਲੱਗਦਾ ਕਿ ਇਹ ਗੱਲਾਂ ਹੀ ਨੇ, ਇਹ ਚੀਜ਼ਾਂ ਵਰਕ ਨਹੀਂ ਕਰਦੀਆਂ ਹੈਗੀਆਂ। ਤਾਂ ਉਸ ਚੀਜ਼ ਦੇ ਵਿੱਚ ਅਗਰ ਕੋਈ ਇਹੋ ਜਿਹੀ ਸਿਚੁਏਸ਼ਨਸ ਦੇ ਵਿੱਚ, ਇਹੋ ਜਿਹੀ ਕੋਈ ਪ੍ਰੋਬਲਮਸ ਦੇ ਵਿੱਚ ਉਹ ਫਸ ਹੀ ਜਾਂਦਾ ਹੈਗਾ, ਉਹਨੂੰ ਲੱਗਦਾ ਕਿ ਕੋਈ ਰਸਤਾ ਨਹੀਂ ਹੈਗਾ ਐਟ that time, ਕਿ ਉੱਥੇ ਵੀ ਸਾਨੂੰ ਆਰਟ ਆਫ ਲਿਵਿੰਗ ਦੀਆਂ ਇਹ ਕਲਾਸਿਸ ਜਾਂ ਅਸੀਂ ਕਹੀਏ ਵੀ ਅਗਰ ਉਹ ਕੋਈ ਜੁਆਇਨ ਕਰਦਾ ਤਾਂ ਉਹ ਹੈਲਪਫੁਲ ਹੁੰਦੀਆਂ ਹੈਗੀਆਂ। ਸਾਡਾ ਪੋਜ਼ੀਟਿਵ ਐਟੀਟਿਊਡ ਕਿ ਉੱਥੇ ਵੀ ਕੰਮ ਕਰਕੇ ਸਾਨੂੰ ਉਹਨਾਂ ਚੀਜ਼ਾਂ ਚੋਂ, ਉਸ ਹਨੇਰੇ ਚੋਂ ਬਾਹਰ ਕੱਢ ਸਕਦਾ।
ਬਿਲਕੁਲ ਕਰ ਸਕਦਾ ਜੀ। ਦੇਖੋ, ਜਿਹੜੀ ਪ੍ਰੋਬਲਮਸ ਹੁੰਦੀਆਂ ਨੇ ਨਾ, ਉਹ ਜ਼ਿਆਦਾਤਰ ਇੱਥੇ ਹੁੰਦੀਆਂ ਨੇ, ਨਾ ਮਾਈਂਡ 'ਚ ਹੁੰਦੀਆਂ ਨੇ।
ਓਕੇ।
We make our problems Gabbar Singh.
ਹੂੰ ਹੂੰ
Actually fact ਓਨਾ ਨਹੀਂ ਹੁੰਦਾ ਜਿੰਨਾ ਆਪਾਂ ਉਹਨੂੰ ਐਗਜ਼ੈਜਰੇਟ ਕਰ ਦਿੰਨੇ ਆ ਵੀ ਪ੍ਰੋਬਲਮ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਆਪਾਂ ਜੇ ਆਪਣੀ ਲਾਈਫ 'ਚ ਪਿੱਛੇ ਮੁੜ ਕੇ ਦੇਖੀਏ ਨਾ, ਆਪਾਂ ਆਲਰੇਡੀ ਬੜੀਆਂ ਵੱਡੀਆਂ ਵੱਡੀਆਂ ਪ੍ਰੋਬਲਮਸ ਪਾਰ ਕਰਕੇ ਆ ਚੁੱਕੇ ਹਾਂ ਇੱਥੇ ਇਸ ਸਟੇਜ ਵਿੱਚ।
ਜੀ।
ਮੋਰ ਓਵਰ, ਚਲੋ ਮੰਨ ਲਿਆ ਇੱਕ ਸਿਚੁਏਸ਼ਨ ਇਸ ਤਰ੍ਹਾਂ ਦੀ ਹੈ ਜਿਹਦੇ ਵਿੱਚੋਂ ਨਿਕਲਣਾ ਮੁਸ਼ਕਿਲ ਹੈ, ਪਰੇਸ਼ਾਨ ਹੋ ਕੇ ਤਾਂ ਉਹ ਮੁਸ਼ਕਿਲ ਹੋਰ ਵੱਧ ਜਾਏਗੀ। ਜੇ ਤੁਸੀਂ ਥੋੜਾ ਸ਼ਾਂਤ ਰਹੋਗੇ, ਹੋ ਸਕਦਾ ਹੈ ਉਹ ਘੜੀ ਜਿਹੜੀ ਕੱਢਣੀ ਹੈ ਉਹ ਥੋੜਾ ਈਜ਼ੀ ਹੋ ਜਾਏ।
ਹੂੰ
ਦੇਖੋ, ਇੱਕ ਕੰਮ ਕਰਨਾ ਹੈ, ਦੋ ਤਰੀਕੇ ਕਰਨ ਦੇ, ਜਾਂ ਤਾਂ ਉਹਨੂੰ ਰੋ ਕੇ ਕਰ ਲਓ ਜਾਂ ਉਹਨੂੰ ਹੱਸ ਕੇ ਕਰ ਲਓ, ਤਾਂ ਕਿਉਂ ਨਾ ਹੱਸ ਕੇ ਕਰੋ।
ਹੂੰ ਚਲੋ, ਹੱਸ ਕੇ ਕਰਨ ਤੋਂ ਇੱਕ ਗੱਲ ਫਿਰ ਯਾਦ ਆ ਗਈ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰ ਰਹੀ ਸੀ ਤਾਂ ਤੁਸੀਂ ਕਹਿ ਰਹੇ ਸੀ ਕਿ ਮੇਰਾ ਇੱਕ ਡ੍ਰੀਮ ਸੀ ਆਫਟਰ ਪੀਟੀ ਊਸ਼ਾ, ਤੁਹਾਨੂੰ ਕਾਲਜ ਦੇ ਵਿੱਚ ਕਿਹਾ ਜਾਂਦਾ ਸੀ, ਤੇ ਮੈਂ ਤੁਹਾਨੂੰ ਪੁੱਛਿਆ ਸੀ ਕਿ ਐਥਲੀਟ ਤੋਂ ਬਿਨਾਂ ਅਗਰ ਤੁਸੀਂ ਅਗਰ ਟੀਚਿੰਗ ਲਾਈਨ ਦੇ ਵਿੱਚ ਨਾ ਆਉਂਦੀ ਤਾਂ ਫਿਰ ਨੀਤੂ ਅਰੋੜਾ ਕੀ ਕਰਦੇ?
ਦੇਖੋ ਜੀ, ਫੈਂਟਸੀ ਵਾਲੀਆਂ ਗੱਲਾਂ ਹੈ। ਉਦੋਂ ਬੜਾ ਨਵਾਂ ਨਵਾਂ ਸ਼ੌਂਕ ਹੁੰਦਾ ਸੀਗਾ ਜਦੋਂ ਕਾਲਜ ਦੇ ਵਿੱਚ, ਤੇ ਐਰੋਪਲੇਨਸ ਬਾਰੇ ਹਜੇ ਸੁਣਨਾ ਹੀ ਸ਼ੁਰੂ ਕੀਤਾ ਸੀ, ਤਾਂ ਏਅਰ ਹੋਸਟੈਸ ਨੂੰ ਵੇਖਦੇ ਸੀਗੇ, ਪਾਇਲਟਸ ਨੂੰ ਦੇਖਦੇ ਸੀ, ਬੜੀ ਸਮਾਰਟ ਉਹਨਾਂ ਦੀ ਯੂਨੀਫਾਰਮ ਬਹੁਤ ਸਮਾਰਟ ਲੱਗਦੀ ਸੀਗੀ, ਸਪੈਸ਼ਲੀ ਪਾਇਲਟਸ ਦੀ। ਤਾਂ ਉਦੋਂ ਮਨ 'ਚ ਇੱਕ ਖਾਬ ਸੀਗਾ ਵੀ ਹਾਂ, ਪਾਇਲਟ ਬਣਨਾ ਹੈ। ਜਿਵੇਂ ਸ਼ੁਰੂ ਤੋਂ ਹੀ ਸੀਗਾ ਵੀ ਉਦੋਂ ਲੜਕੀਆਂ ਇਹ ਫੀਲਡ ਨਹੀਂ ਜੁਆਇਨ ਕਰਦੀਆਂ ਸੀ, ਤਾਂ ਉਹ ਕੀੜਾ ਪਹਿਲੇ ਹੀ ਸੀਗਾ ਵਿੱਚ ਵੀ ਕੁਝ ਹਟ ਕੇ ਕਰਨਾ ਹੈ, ਕੁਝ ਅਲੱਗ ਕਰਨਾ ਹੈ।
ਜੀ।
ਤਾਂ ਉਦੋਂ ਸੁਪਨਾ ਸੀ ਪਾਇਲਟ ਬਣਨ ਦਾ, ਬਟ ਉਦੋਂ ਕੁਝ ਜਿਵੇਂ ਪੈਰਾਮੀਟਰਸ ਹੁਣ ਤਾਂ ਬਹੁਤ ਰਿਲੈਕਸ ਹੋ ਗਏ, ਹਾਈਟ ਦੇ ਵੀ ਕੁਝ ਪੈਰਾਮੀਟਰਸ ਹੁੰਦੇ ਸੀ, ਫਿਰ ਤੁਹਾਡੀ ਐਜੂਕੇਸ਼ਨ ਦੇ ਵੀ ਪੈਰਾਮੀਟਰ ਸੀਗੇ।
ਹੂੰ
I think height the specific requirement ਹੁੰਦੀ ਹੈ ਕਿ ਤੁਹਾਨੂੰ ਉਨੀ ਹਾਈਟ ਚਾਹੀਦੀ ਹੈ। ਮੇਰੀ ਹਾਈਟ ਪੰਜ ਦੋ ਹੈ, ਮੈਂ ਉਸ ਰਿਕੁਆਇਰਮੈਂਟ ਨੂੰ ਮੀਟ ਨਹੀਂ ਕਰਦੀ ਸੀ, ਤਾਂ ਉਹ ਸਾਲ ਕੁ ਡ੍ਰੀਮ ਰਿਹਾ ਸੀ, ਫਿਰ ਛੱਡਤਾ ਸੀ।
ਚਲੋ, ਇਹ ਤਾਂ ਗੱਲ ਰਹਿ ਗਈ ਕਿ ਅਗਰ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਨਾ ਹੁੰਦੇ ਤਾਂ ਤੁਹਾਡਾ ਡ੍ਰੀਮ ਜਿਹੜਾ ਸੀਗਾ ਉਹ ਪਾਇਲਟ ਬਣਨ ਦਾ ਸੀਗਾ। ਫੈਮਿਲੀ ਦੇ ਤੁਸੀਂ ਸਹਿਯੋਗ ਦੀ ਗੱਲ ਕੀਤੀ ਕਿ ਤੁਹਾਡੀ ਫੈਮਿਲੀ ਜਿਹੜੀ ਹੈਗੀ ਆ ਬਹੁਤ ਕੋਆਪਰੇਟਿਵ ਹੈਗੀ ਹੈ। ਤੁਹਾਡੇ ਅਗਰ ਮੈਂ ਮਿਸਟਰ ਦੀ ਗੱਲ ਕਰਾਂ ਕਿ ਉਹ ਕੀ ਕੰਮ ਕਰਦੇ ਹੈਗੇ ਆ ਤੇ ਉਹਨਾਂ ਦਾ ਜਿਹੜਾ ਸਪੋਰਟ ਹੈਗਾ ਜਾਂ ਦਿਨ ਦੇ ਵਿੱਚ ਜਾਂ ਹੋਰ ਕੰਮਾਂ ਦੇ ਵਿੱਚ ਕਿਵੇਂ ਰਹਿੰਦਾ ਹੈ, ਕਿਸ ਤਰੀਕੇ ਦਾ ਟਾਈਮ ਸਪੈਂਡ, ਅਗਰ ਮੈਂ ਕਹਾਂ ਕਿ ਕੁਝ ਟਾਈਮ ਸਪੈਂਡ ਮੂਮੈਂਟ ਹੁੰਦੇ ਹੈਗੇ ਆਪਣੇ ਫ੍ਰੀ ਟਾਈਮ ਦੇ ਵਿੱਚ, ਕਿਸ ਤਰੀਕੇ ਦੇ ਨਾਲ ਇੰਜੋਏ ਕਰਦੇ ਹੋ?
Basically by profession he is an engineer, ਉਹ ਇੰਜੀਨੀਅਰਿੰਗ ਦੀ ਜੌਬ ਕਰਦੇ ਸੀ, ਬਟ ਪਿਛਲੇ ਪੰਦਰਾਂ ਸਾਲ ਤੋਂ ਉਹ ਸੋਸ਼ਲ ਵਰਕਰ ਨੇ, ਆਰਟ ਆਫ ਲਿਵਿੰਗ ਦੇ ਫੁੱਲ ਟਾਈਮ ਟੀਚਰ ਨੇ।
ਓਕੇ।
ਤੇ ਉਹ ਇੰਨੇ ਕੁ ਕੋਆਪਰੇਟਿਵ ਨੇ, ਇੰਨੇ ਅੰਡਰਸਟੈਂਡਿੰਗ ਹੈ। ਪਹਿਲੀ ਗੱਲ ਤਾਂ ਜੇ ਵੈਸੇ ਤਾਂ ਮੈਂ ਸਟ੍ਰੈਸ ਲੈਂਦੀ ਨਹੀਂ ਹਨਾ, ਇਨ ਕੇਸ ਜੇ ਕੰਮ ਦੇ ਸਟ੍ਰੈਸ ਤੋਂ ਮੈਂ ਘਰ ਵੀ ਆ ਰਹੀ ਹਾਂ ਤਾਂ he is my stress buster.
ਓ ਗ੍ਰੇਟ।
ਕਹਿੰਦੇ ਨਾ ਤੁਹਾਡੇ ਇੱਕ ਪਿੱਲੋ ਚਾਹੀਦਾ ਹੁੰਦਾ ਸਟ੍ਰੈਸ ਬਸਟ ਕਰਨ ਵਾਸਤੇ, that's he is my stress buster.
ਉਹ ਇੰਨਾ ਮੈਨੂੰ ਸਮਝਾਉਂਦੇ ਹੈ, ਜੇ ਕਦੇ ਕੁਝ ਦਿਮਾਗ ਥੋੜਾ ਜਿਹਾ ਅਟਕ ਵੀ ਜਾਂਦਾ ਹੈ ਕਿਤੇ, ਤਾਂ he is the only one to calm me down. He can only handle me. ਪਹਿਲੇ ਜਿਹੜਾ ਮੇਰਾ ਗੁੱਸਾ ਕੱਢਣਾ, ਕਹਿੰਦੇ ਕੱਢ ਲੈ, ਹੈ ਨਾ? ਫਿਰ ਹੀ ਕਾਮਸ ਮੀ ਡਾਊਨ, ਦੇਖ, ਤੇਰੇ ਹੱਥ 'ਚ ਕੁਝ ਹੈ, you are doing your best, leave the rest.
Okay.
ਉਸ ਤੋਂ ਬਾਅਦ ਸਾਡਾ ਸ਼ਾਮ ਦਾ ਪੱਕਾ ਹੈਗਾ ਹੈ ਵੀ ਜਦੋਂ ਮੈਂ ਸਕੂਲ ਤੋਂ ਆਣਾ, ਮੈਂ ਥੋੜੀ ਦੇਰ ਰੈਸਟ ਕਰਨੀ ਹੈਗੀ ਹੈ। ਮੈਂ ਆਈ ਯੂਜੂਅਲੀ ਮੈਡੀਟੇਟ ਔਰ ਟੇਕ ਅ ਪਾਵਰ ਨੈਪ। ਇਹ ਮੇਰਾ ਸ਼ਾਮ ਦਾ ਰਹਿੰਦਾ। ਉਸ ਤੋਂ ਬਾਅਦ ਮੇਰੀ ਮਦਰ ਇਨ ਲੋ ਹੀ ਕਹਿਣਗੇ, ਜਾਓ ਇੱਥੇ ਘੁੰਮ ਆਓ ਜਾਂ ਗੇੜੀ ਮਾਰ ਆਓ। ਤਾਂ ਅਸੀਂ ਅੱਧਾ ਪੌਣਾ ਘੰਟਾ, ਘੰਟਾ ਅਸੀਂ ਦੋਨਾਂ ਨੇ ਘੁੰਮ ਕੇ ਆਣਾ ਹੀ ਆਣਾ ਐਵਰੀ ਡੇ। ਉਹਦੇ ਵਿੱਚ like he is a foodie, ਤਾਂ ਉਹਨਾਂ ਨੂੰ ਕੁਝ ਖਾਣਾ ਪੀਣਾ ਪਸੰਦ ਹੈ। ਮੈਂ ਥੋੜਾ ਜਿਹਾ ਬਾਹਰ ਦਾ ਘੱਟ ਖਾ ਕੇ ਰਾਜੀ ਹਾਂ, ਤਾਂ ਉਹਨਾਂ ਦਾ ਹੁੰਦਾ ਕਿ ਚੱਲ, ਸਪੈਸ਼ਲੀ ਜਦੋਂ ਮੂਡ ਖਰਾਬ ਹੋਵੇ ਤਾਂ ਆਪਾਂ ਕਿਤੇ ਜਾ ਕੇ ਕੁਝ ਖਾ ਪੀ ਆਉਂਦੇ ਹਾਂ, you will feel better, you will feel relax. ਤੇ ਇਹ ਸਾਡਾ ਈਵਨਿੰਗ ਰੂਟੀਨ ਰਹਿੰਦਾ ਹੈਗਾ ਵੀ ਅਸੀਂ ਕਿਤੇ ਨਾ ਕਿਤੇ ਘੁੰਮ ਕੇ ਅੱਧਾ ਪੌਣਾ ਘੰਟਾ ਸਪੈਂਡ ਕਰਕੇ ਆਉਂਦੇ ਹਾਂ ਐਂਡ ਘਰ ਆ ਕੇ ਫੈਮਿਲੀ ਵਾਲੇ ਤਕਰੀਬਨ ਅਸੀਂ ਇਕੱਠੇ ਮਿਲ ਕੇ ਡਿਨਰ ਸਾਡਾ ਇਕੱਠਾ ਹੁੰਦਾ, because otherwise timing ਸਾਡੀਆਂ ਮੈਚ ਨਹੀਂ ਕਰਦੀਆਂ, ਤਾਂ dinner time we all are together, so we try to eat at least one meal together.
Okay.
ਤਾਂ ਉਹ ਸਾਡਾ ਫੈਮਿਲੀ ਦਾ ਰਹਿੰਦਾ ਹੈ।
ਤੇ ਲਾਈਫ ਦੇ ਹੁਣ ਤੱਕ ਦੇ ਸਫ਼ਰ ਦੇ ਵਿੱਚੋਂ ਕੋਈ ਇਹੋ ਜਿਹੀ ਚੀਜ਼ ਹਜੇ ਬਾਕੀ ਹੋਵੇ, ਯਾਨੀ ਕਿ ਡ੍ਰੀਮ ਜਿਹੜੇ ਕਾਲਜ ਦੇ ਸੀਗੇ, ਉਹ ਤਾਂ ਚਲੋ ਗੱਲ ਹੈਗੀ ਹੈ ਕਿ ਹੁਣ ਨਹੀਂ ਹੈ ਨਾ, ਤਾਂ ਇਸ ਤੋਂ ਬਿਨਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇੱਛਾ ਹੋਵੇ, ਕੋਈ ਡ੍ਰੀਮ ਹੋਵੇ ਲਾਈਫ ਦਾ ਜਿਹੜਾ ਹਜੇ ਸੋਚਿਆ ਕਿ ਪੂਰਾ ਕਰਨਾ?
ਵੈਸੇ ਤਾਂ ਉੱਪਰ ਵਾਲੇ ਦੀ ਦੁਆ ਨਾਲ ਅੱਜ ਤੱਕ ਜੋ ਵੀ ਸੋਚਿਆ ਸਭ ਪੂਰਾ ਹੋਇਆ ਹੈ। ਅੱਗੇ ਇਨ ਫਰਦਰ ਇਨ ਫਿਊਚਰ ਮੈਂ ਆਪਣਾ ਇੱਕ ਸਕੂਲ ਖੋਲਣਾ ਚਾਹੁੰਦੀ ਹਾਂ, ਹੈ ਨਾ, Specially play school play school ਜਿੱਥੇ education it's not by books, ਉੱਥੇ ਜ਼ਿੰਦਗੀ ਦੀ ਐਜੂਕੇਸ਼ਨ ਜਿੱਥੇ ਬੱਚਿਆਂ ਨੂੰ ਮੈਂ ਦੇ ਸਕਾਂ ਨਾ, ਲਾਈਫ ਦੀ ਐਜੂਕੇਸ਼ਨ, ਲਾਈਫ ਵਿੱਚ ਜਿਹੜੇ ਸਕਿੱਲਸ ਨੇ, because what I see the things lacking in our education system, ਇਹਦੇ ਵਿੱਚ ਕਾਫੀ ਨਾ ਥਿਓਰੈਟੀਕਲ ਚੀਜ਼ਾਂ ਕਾਫੀ ਹੁੰਦੀਆਂ ਨੇ ਵੀ ਬੁਕਿਸ਼ ਨੌਲੇਜ ਜ਼ਿਆਦਾ ਹੈ।
Okay.
ਆਪਾਂ ਪ੍ਰੈਕਟੀਕਲ ਸਕਿੱਲਸ ਬੱਚਿਆਂ ਨੂੰ ਸਿਖਾਣੇ ਹੈ, ਪ੍ਰੈਕਟੀਕਲ ਨੌਲੇਜ ਦੇਣੀ ਹੈ, ਆਪਾਂ ਉਸ ਮਾਮਲੇ 'ਚ ਥੋੜੇ ਜਿਹੇ ਹਜੇ ਲਿਮਿਟਿਡ ਆ। ਉਹਦੇ ਵਿੱਚ ਮੈਨੂੰ ਫੋਰਨ ਦਾ ਐਜੂਕੇਸ਼ਨ ਸਿਸਟਮ ਕਿਤੇ ਨਾ ਕਿਤੇ ਥੋੜਾ ਬੈਟਰ ਲੱਗਦਾ ਇਨ ਅ ਵੇ ਕਿ ਉੱਥੇ ਛੋਟੇ ਛੋਟੇ ਬੱਚਿਆਂ ਨੂੰ ਇੰਡੀਪੈਂਡੈਂਟ ਕਰਨ ਵਾਸਤੇ ਉਹ ਆਪਣਾ ਆਪਣਾ ਕੰਮ ਬੱਚਿਆਂ ਨੂੰ ਆਪ ਕਰਨ ਦਿੰਦੇ ਆ। ਇੱਥੇ ਆਪਾਂ ਬੱਚਿਆਂ ਨੂੰ ਬਹੁਤ ਡਿਪੈਂਡੈਂਟ ਬਣਾ ਕੇ ਰੱਖਦੇ ਆ, ਬਹੁਤ ਸਪੂਨ ਫੀਡਿੰਗ ਹੁੰਦੀ ਹੈ ਸਕੂਲ ਦੇ ਵਿੱਚ ਵੀ। ਈਵਨ ਅਸੀਂ ਬੱਚੇ ਨੂੰ ਆ ਨਹੀਂ ਕਹਿ ਸਕਦੇ ਵੀ ਆਪਣੀ ਚੇਅਰ ਉਠਾ ਕੇ ਵੀ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਦੂਸਰੇ ਰੂਮ ਵਿੱਚ ਲੈ ਜਾਓ। ਈਵਨ ਪੇਰੈਂਟਸ ਹੀ ਇਸ ਗੱਲ ਤੇ ਆਬਜੈਕਟ ਕਰਦੇ ਆ ਤੇ ਇਹ ਬਹੁਤ ਹੀ ਗਲਤ ਗੱਲ ਹੈ। ਹਾਂ, ਬੱਚਿਆਂ ਨੂੰ ਇੰਡੀਪੈਂਡੈਂਟ ਕਰਨਾ, ਆਪਣੇ ਕੰਮ ਖੁਦ ਕਰਨਾ ਸਿਖਾਣਾ, I think it's a very very important skill ਜਿਹੜਾ ਬੱਚੇ ਨੂੰ ਆਉਣੇ ਚਾਹੀਦੇ ਤੇ ਉਹਨਾਂ ਨੂੰ ਡਿਫਰੈਂਟ ਫੀਲਡਸ ਦਾ ਐਕਸਪੋਜ਼ਰ। ਜਿਵੇਂ ਹੁਣ ਆਪਣੇ ਸਕੂਲ 'ਚ ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਬੱਚਿਆਂ ਨੂੰ ਜਿੰਨੀਆਂ ਵਰਕਸ਼ਾਪਸ, ਸੈਮੀਨਾਰ, ਅਲੱਗ-ਅਲੱਗ ਫੀਲਡਸ ਦੀ ਨੌਲੇਜ ਉਹਨਾਂ ਨੂੰ ਦਿਲਵਾ ਸਕਾਂ। ਅੱਗੇ ਵੀ ਮੇਰਾ ਪਲਾਨ ਇਹ ਹੈ ਕਿ ਛੋਟੀ-ਛੋਟੀ ਵਰਕਸ਼ਾਪ ਆਫ ਸਕਿੱਲ ਬੇਸਡ, ਜਿਵੇਂ ਮੈਂ ਸਾਡੇ ਕਾਰਪੈਂਟਰ ਨੇ ਜਿਹੜੇ ਸਕੂਲ ਦੇ ਕਾਰਪੈਂਟਰ ਹੈ, ਉਹਨਾਂ ਨਾਲ ਗੱਲ ਕਰਕੇ ਰੱਖੀ ਹੋਈ ਹੈ ਕਿ ਮੇਰੇ ਬੱਚਿਆਂ ਨੂੰ ਐਟਲੀਸਟ ਤੁਸੀਂ ਨੇਲਸ ਲਗਾਣੇ, ਕਿੱਲ ਲਗਾਣੇ, ਛੋਟੀ ਬਹੁਤ ਕਟਿੰਗ ਕਰਨੀ, ਪਲੱਗਸ ਚੇਂਜ ਕਰਨੇ, ਇਹ ਬੇਸਿਕ ਸਕਿੱਲਸ ਜਿਹੜੇ ਲਾਈਫ ਵਿੱਚ ਐਕਚੁਅਲੀ ਕੰਮ ਆਣੇ ਨੇ ਜਦੋਂ ਉਹਨਾਂ ਨੇ ਸਕੂਲਿੰਗ ਤੇ ਕਾਲਜ ਐਜੂਕੇਸ਼ਨ ਤੋਂ ਬਾਅਦ ਆਪਣੀ ਜ਼ਿੰਦਗੀ ਜੀਣੀ ਹੈ, ਤਾਂ ਉਹਨਾਂ ਨੂੰ ਇਹ ਸਕਿੱਲਸ ਇਕਵਿਪਡ ਹੋਣੇ ਚਾਹੀਦੇ ਨੇ ਇਸ ਇਹਨਾਂ ਸਕਿੱਲਸ ਤੋਂ।
ਹੂੰ। ਜੀ।
Life skills I try to provide them, like school 'ਚ ਅਸੀਂ ਜਿਵੇਂ ਰੋਜ਼ ਮੈਡੀਟੇਸ਼ਨ ਕਰਦੇ ਆ, ਸਿਚੁਏਸ਼ਨ ਕੋਈ ਆ ਜਾਂਦੀ ਹੈ ਤਾਂ ਬੱਚਿਆਂ ਨੂੰ ਹੈਂਡਲ ਕਰਨਾ ਸਿਖਾਣਾ ਨਾ, ਇੱਕ ਸਿਚੁਏਸ਼ਨ ਤੋਂ ਭੱਜਣਾ ਨਹੀਂ ਜਾਂ ਆਪਾਂ ਗੁੱਸਾ ਕਰਕੇ ਉਹਨੂੰ ਡੀਲ ਨਹੀਂ ਕਰਨਾ। There are ways to handle a situation. Specially ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ, ਉਹਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਹੈ।
ਹੂੰ।
ਤਾਂ ਮੇਰੀ ਕੋਸ਼ਿਸ਼ ਉੱਥੇ ਉਹ ਹੁੰਦੀ ਹੈ ਕਿ ਠੀਕ ਹੈ, ਬੱਚੇ ਨੂੰ ਆਪਣੇ ਇਮੋਸ਼ਨਸ ਮੈਨੇਜ ਕਰਨੇ ਆਣੇ ਚਾਹੀਦੇ ਨੇ, ਬੱਚਿਆਂ ਨੂੰ ਇੰਡੀਪੈਂਡੈਂਟ ਹੋਣਾ ਆਉਣਾ ਚਾਹੀਦਾ, ਆਪਣੇ ਇਮੋਸ਼ਨਸ ਨੂੰ ਪਹਿਲੇ ਤਾਂ ਸਮਝਣ ਤੇ ਫਿਰ ਉਹਨਾਂ ਨੂੰ ਡੀਲ ਕਰਨਾ ਆਵੇ। ਤੁਸੀਂ ਆ ਦੇਖੋ, ਆਪਾਂ ਇੰਨੇ ਵੱਡੇ ਹੋ ਜਾਂਦੇ ਆ, ਆਪਾਂ ਹਜੇ ਵੀ ਆਪਣੇ ਇਮੋਸ਼ਨਸ ਨੂੰ ਡੀਲ ਨਹੀਂ ਕਰ ਪਾਉਂਦੇ, ਤੇ ਜਦੋਂ ਆਪਾਂ ਉਹਨਾਂ ਨੂੰ ਨਹੀਂ ਡੀਲ ਕਰ ਪਾਉਂਦੇ ਤਾਂ ਆਪਾਂ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਦੇ, ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਆ। ਮੈਂ ਆਪਣੇ ਬੱਚਿਆਂ ਨੂੰ ਉਹ ਸਕਿੱਲਸ ਵੀ ਦੇਣਾ ਚਾਹੁੰਦੀ ਆ। ਹੁਣੇ ਨਾਈਨਥ ਤੇ ਟੈਂਥ ਦੇ ਬੱਚਿਆਂ ਨੂੰ ਮੈਂ ਕੀ ਦਿੱਤਾ ਹੈਗਾ ਇੰਟਰਨਸ਼ਿਪ ਦਾ, ਪਿਛਲੇ ਸਾਲ ਵੀ ਦਿੱਤਾ ਸੀ ਇੰਟਰਨਸ਼ਿਪ ਦਾ ਹੋਮਵਰਕ, ਮੈਂ ਇਸ ਵਾਰੀ ਵੀ ਦਿੱਤਾ ਹੈ। ਰੀਜ਼ਨ ਬੀਇੰਗ ਉਹੀ ਕਿ ਮੈਂ ਉਹਨਾਂ ਨੂੰ ਇੰਡੀਪੈਂਡੈਂਟ ਬਣਾਉਣਾ ਚਾਹੁੰਦੀ ਆ। ਆਪਾਂ ਉਹੀ ਗੱਲ ਹੈ, ਜੌਬ ਓਰੀਐਂਟਡ ਜ਼ਿਆਦਾ ਰਹਿੰਦੇ ਆ, ਬਟ ਜੌਬ ਦੇ ਵਿੱਚ ਆਪਾਂ ਉਦੋਂ ਸੋਚਣਾ ਸ਼ੁਰੂ ਕਰ ਦਿੰਦੇ ਆ ਜਦੋਂ ਆਪਾਂ ਕਾਲਜ ਪਾਸ ਆਊਟ ਕਰਦੇ ਆ। Why not in the school time? ਅੱਜ ਜੇ ਨਾਈਨਥ ਕਲਾਸ ਦਾ ਬੱਚਾ ਇੱਕ ਕਿਸੇ ਸ਼ਾਪ ਤੇ ਜਾ ਕੇ ਇੰਟਰਨਸ਼ਿਪ ਕਰ ਰਿਹਾ ਹੈ, ਆਪਾਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜ ਰਹੇ ਹਾਂ, ਆਸਟ੍ਰੇਲੀਆ ਭੇਜ ਰਹੇ ਹਾਂ, ਉੱਥੇ ਜਾ ਕੇ ਉਹ ਛੋਟੇ ਤੋਂ ਛੋਟਾ ਕੰਮ ਕਰਨ ਨੂੰ ਵੀ ਰੈਡੀ ਹੈ।
ਯੈਸ।
ਆਪਣੇ ਇੱਥੇ ਇੰਡੀਆ ਵਿੱਚ ਕੀ ਹੈ, ਜੇ ਕੋਈ ਬੱਚਾ ਕੰਮ ਕਰਦਾ ਨਾ, ਲੈ ਵੀ ਸ਼ਾਇਦ ਫੈਮਿਲੀ ਸਪੋਰਟ ਨਹੀਂ ਕਰ ਰਹੀ ਹੋਣੀ ਹੈ ਜਾਂ ਫੈਮਿਲੀ ਨੂੰ ਜ਼ਰੂਰਤ ਹੋ ਰਹੀ ਹੋ ਰਹੀ ਹੋਣੀ ਹੈ, ਇਸ ਕਰਕੇ ਬੱਚੇ ਨੂੰ ਕੰਮ ਤੇ ਲਗਾਇਆ।
ਹੂੰ।
ਬਟ ਦੇਖੋ, ਬੱਚਾ ਇੱਕ ਜਿਹੜਾ ਬਾਰਾਂ ਤੇਰਾਂ ਸਾਲ ਦਾ ਬੱਚਾ ਹੈ, ਉਹ ਇੱਕ ਸ਼ਾਪ ਤੇ ਜਾ ਕੇ ਜਾਂ ਇੱਕ ਆਫਿਸ ਵਿੱਚ ਜਾ ਕੇ ਆਪਣੇ ਫਾਦਰ ਦੇ ਨਾਲ ਹੀ ਚਾਹੇ ਬੈਠਦਾ ਹੈ, ਉੱਥੇ ਕੋਈ ਪੱਚੀ ਤੀਹ ਪੈਂਤੀ ਸਾਲ ਦੇ ਉਮਰ ਦੇ ਬੱਚੇ ਦੇ ਨਾਲ, ਪਰਸਨ ਦੇ ਨਾਲ ਉਹ ਸਿੱਖ ਰਿਹਾ ਹੈ, ਕਿੰਨੇ ਸਾਲ ਐਡਵਾਂਸ ਦਾ ਉਹਨੂੰ ਐਕਸਪੀਰੀਅੰਸ ਮਿਲ ਰਿਹਾ ਹੈ, ਜੌਬ ਇਨ ਹੈਂਡ ਦਾ ਉਹਨੂੰ ਐਕਸਪੀਰੀਅੰਸ ਮਿਲ ਰਿਹਾ ਹੈ, ਜਿਹੜਾ ਬੁੱਕਸ ਵਿੱਚ ਉਹਨੂੰ ਨਹੀਂ ਸਿੱਖਿਆ ਸਿੱਖਣ ਤੋਂ ਮਿਲਣਾ।
ਹੂੰ। ਜੀ ਜੀ।
ਬੱਚੇ 'ਚ ਕਿੰਨਾ ਕੌਨਫੀਡੈਂਸ ਬਿਲਡ ਅਪ ਹੋਏਗਾ, ਕਿੰਨੀ ਇਨ ਡੈਪਥ ਨੌਲੇਜ ਆਏਗੀ। ਤਾਂ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਜੇ ਮੇਰਾ ਆਪਣਾ ਸਕੂਲ ਹੋਏਗਾ, ਮੈਂ ਹੋਰ ਅੱਛੇ ਤਰੀਕੇ ਨਾਲ ਕਰ ਪਾਉਂਗੀ।
ਜੀ, ਤਾਂ ਬਹੁਤ ਖੂਬਸੂਰਤ, ਤੁਹਾਡੇ ਬਹੁਤ ਸੋਹਣੇ ਵਿਚਾਰ ਹੈਗੇ ਆ, ਬਹੁਤ ਵਧੀਆ ਲੱਗਿਆ ਮੈਮ ਤੁਹਾਡੇ ਨਾਲ ਗੱਲ ਕਰਕੇ, ਤਾਂ ਤੁਹਾਡੇ ਤੋਂ ਅੱਜ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ। ਬਹੁਤ ਬਹੁਤ ਸ਼ੁਕਰੀਆ ਇੰਨਾ ਕੀਮਤੀ ਸਮਾਂ ਦੇਣ ਲਈ।
Thank you.
Thank you.